ਉਹ ਪੂਰਾ ਕਰਨਾ ਸ਼ੁਰੂ ਕਰ ਦਿੱਤਾ ਹੈ, ਜਿਹਦੀ ਸ਼ੁਰੂਆਤ ਅੱਜ ਚੰਡੀਗੜ੍ਹ ਤੋਂ ਹੋ ਚੁੱਕੀ ਹੈ। ਇਸ ਪੂਰੀ ਖਬਰ ਦੀ ਅਪਡੇਟ ਲਈ ਚੱਲਦੇ ਹਾਂ ਸਿੱਧਾ ਸਾਡੇ ਨਿਊਜ਼ ਲਾਈਨ ਤੋਂ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਰਜਿੰਦਰ ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਉਹਨਾਂ ਲੈਂਦੇ ਹਾਂ ਪੂਰੀ ਆਖਰ ਅਪਡੇਟ ਕੀ ਹੈ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਇੱਕ ਮਿੰਟ ਮਾਫੀ ਚਾਹਨਾ, ਅੱਜ ਨਾ ਫੌਜਾ ਸਿੰਘ ਦੌੜਾਕ ਜਿਹੜੇ ਸਾਡੇ ਮੈਰਾਥਨ ਦੇ ਮਰਹੂਮ ਨਹੀਂ ਰਹੇ, ਸੋਮਵਾਰ ਨੂੰ ਦੇਹਾਂਤ ਹੋਇਆ ਸੀ, ਅੱਜ ਉਹਨਾਂ ਦੀ ਅੰਤਿਮ ਵਿਦਾਈ ਹੈ। ਮੈਂ ਆਪਣੇ ਵੱਲੋਂ ਤੇ ਚੈਨਲ ਵੱਲੋਂ ਸਾਰੇ ਦਰਸ਼ਕਾਂ ਨੂੰ ਉਹਨਾਂ ਨੂੰ ਨਮਨ ਪੂਰਨ ਸ਼ਰਧਾਂਜਲੀ ਭੇਂਟ ਕਰਦਾ, ਕਿਉਂਕਿ ਅੱਜ ਉਹਨਾਂ ਦੀ ਅੰਤਿਮ ਦਰਸ਼ਨ ਹੋਣੇ ਨੇ, ਉਹਨਾਂ ਦੇ ਪਰਿਵਾਰ ਦੇ ਕਰਨੇ ਨੇ।
ਹਾਂਜੀ, ਦੇਖੋ, ਇਹ ਤਾਂ ਬਹੁਤ ਹੀ ਮਤਲਬ ਇੱਕ ਮੰਦਭਾਗੀ ਘਟਨਾ ਸੀਗੀ। ਜਿਹੜੇ ਸਾਡੇ ਦੇਸ਼ ਦੇ ਸਭ ਤੋਂ ਵੱਡੀ ਉਮਰ ਦੇ ਮਤਲਬ ਐਥਲੀਟ ਸੀਗੇ, ਉਹ ਇੱਕ ਐਕਸੀਡੈਂਟ ਦੇ ਵਿੱਚ ਜਾਨ ਗਵਾ ਬੈਠੇ ਨੇ।
ਜੀ,
ਹਫਤਾ ਹੋ ਗਿਆ, ਪਿਛਲੇ ਹਫਤੇ ਦੀ ਗੱਲ ਹੈ ਵੀ ਅੱਜ ਉਹਨਾਂ ਦੇ ਜਿਹੜਾ ਸੰਸਕਾਰ ਹੈ ਉਹ ਕੀਤਾ ਜਾਣਾ, ਕਿਉਂਕਿ ਉਹਨਾਂ ਦੀ ਫੈਮਿਲੀ ਜਿਹੜੀ ਬਾਹਰ ਰਹਿੰਦੀ ਸੀ ਉਹ ਸਾਰੇ ਹੁਣ ਮਤਲਬ ਉੱਥੇ ਪਹੁੰਚ ਗਏ ਤੇ ਲੀਡਰਸ਼ਿਪ ਸਾਰੀਆਂ ਪਾਰਟੀਆਂ ਦੀ ਵੱਡੀ ਲੀਡਰਸ਼ਿਪ ਸਮੇਤ ਸੀਐਮ ਸਾਹਿਬ ਤੇ ਕੇਂਦਰ ਦੇ ਮੰਤਰੀ ਵੀ ਉੱਥੇ ਪਹੁੰਚ ਰਹੇ ਨੇ ਸ਼ਰਧਾਂਜਲੀ ਦੇਣ ਵਾਸਤੇ। ਤੇ ਸਾਰੇ ਹੀ ਆਪਾਂ ਮਤਲਬ ਸਾਰੇ punjab ਕੀ ਸਾਰੀ ਦੁਨੀਆ ਇਸ ਗੱਲ ਦੇ ਉੱਤੇ ਨਮਨ ਕਰਦੀ ਹੈ ਵੀ
ਡਾਕਟਰ ਸਾਹਿਬ, ਇਸੇ ਗੱਲ ਤੇ ਇਸੇ ਗੱਲ ਤੇ ਇੱਕ ਸਵਾਲ ਹੋਰ ਮੇਰੇ ਜ਼ਿਹਨ 'ਚ ਆਉਂਦਾ ਹੈ ਕਿ ਆਪਾਂ ਮੇਨ ਮੁੱਦੇ ਤੇ ਵੀ ਵਾਪਸ ਜਾਵਾਂਗੇ, ਪਰ ਇਹ ਸਵਾਲ ਵੀ ਜ਼ਰੂਰੀ ਬਣਦਾ ਮੇਰਾ, ਪਰਸੋਂ ਉੱਥੇ ਵੀ ਰਹਿ ਗਿਆ ਲਾਈਵ ਵੀ। ਦੇਖੋ, ਮਿਲਖਾ ਸਿੰਘ ਵੀ ਵਧੀਆ ਦੌੜਾਕ ਰਹੇ ਨੇ, ਪਰ ਜਿਹੜੇ ਫੌਜਾ ਸਿੰਘ ਨੇ, ਇਹਨਾਂ ਨੇ ਮਿਲਖਾ ਸਿੰਘ ਤੋਂ ਪਹਿਲਾਂ ਮੈਡਲ ਲਿਆਂਦਾ ਸੀ ਭਾਰਤ ਦੇ ਲਈ ਮੈਰਾਥਨ ਦੌੜਾਂ ਦੇ ਵਿੱਚ। ਮਿਲਖਾ ਸਿੰਘ ਵਧੀਆ ਲੈ ਕੇ ਆਏ, ਪਰ ਮਿਲਖਾ ਸਿੰਘ ਤੋਂ ਪਹਿਲਾਂ ਮਿਲਖਾ ਸਿੰਘ ਇਹਨਾਂ ਨੂੰ ਆਪਣਾ ਯਾਨੀ ਕਿ ਉਸਤਾਦ ਮੰਨਦੇ ਸੀ। ਮਿਲਖਾ ਸਿੰਘ ਵਰਗਿਆਂ ਦੇ ਫਿਲਮ ਬਣੀ ਤੇ ਫੌਜਾ ਸਿੰਘ ਵਰਗਿਆਂ ਦੇ ਕਿਸੇ ਨੇ ਯਾਦ ਨਹੀਂ ਕੀਤਾ। ਹਾਂ, ਅੱਜ ਮੰਨਦੇ ਆ ਕਿ punjab ਦੀ ਪੂਰੀ ਲੀਡਰ, ਵੱਡੇ ਵੱਡੇ ਲੀਡਰ, ਭਾਰਤ ਦੇ ਕਈ ਲੀਡਰ ਉੱਥੇ ਪਹੁੰਚ ਰਹੇ ਨੇ, ਪੁਲਿਸ ਫੋਰਸ ਪੂਰੀ ਤਾਇਨਾਤ ਕੀਤੀ ਗਈ ਹੈ। ਤੁਹਾਨੂੰ ਲੱਗਦਾ ਨਹੀਂ ਵੀ ਫੌਜਾ ਸਿੰਘ ਦੇ ਪਰਿਵਾਰ ਨੂੰ ਵੀ ਉਹ ਸਨਮਾਨ ਮਿਲਣਾ ਚਾਹੀਦਾ ਜੋ ਕਿ ਮਿਲਖਾ ਸਿੰਘ ਦੇ ਪਰਿਵਾਰ ਨੂੰ ਮਿਲਿਆ?
ਹਾਂਜੀ, ਮਿਲਣਾ ਚਾਹੀਦਾ। ਕੋਈ ਵੀ ਮਤ ਕੋਈ ਵੀ ਬੰਦਾ ਜਿਹੜਾ ਕੋਈ ਵੀ ਖਿਡਾਰੀ ਜਿਹੜਾ ਕੋਈ ਦੇਸ਼ ਦਾ ਨਾਂ ਰੌਸ਼ਨ ਕਰਦਾ, ਉਹਦਾ ਜਿਹੜਾ ਮਾਨ ਸਨਮਾਨ ਹੈ, ਸਨਮਾਨ ਰਾਸ਼ੀ ਹੈ ਜਾਂ ਜਿਸ ਤਰ੍ਹਾਂ ਦੀਆਂ ਵੀ ਜੋ ਫੈਸਿਲਿਟੀਜ਼ ਦਿੰਦੀ ਹੈ ਸਰਕਾਰ, ਸਾਰਿਆਂ ਨੂੰ ਬਰਾਬਰ ਦੇਣੀਆਂ ਚਾਹੀਦੀਆਂ ਨੇ, ਚਾਹੇ ਉਹ ਪੁਰਾਣਾ ਬੰਦਾ ਚਾਹੇ ਕੋਈ ਨਵਾਂ ਬੰਦਾ ਹੈ। ਗੱਲ ਕਰ ਬਸ ਗੱਲ ਕਰ ਇਹ ਹੋ ਰਿਹਾ ਵੀ ਜਿਹੜੀਆਂ ਨਵੀਆਂ ਗੁੱਡੀਆਂ ਨਵੇਂ ਪਟੋਲੇ ਵਾਲੀ ਗੱਲ ਹੋ ਰਹੀ ਹੈ।
ਜੀ
ਪੁਰਾਣੇ ਬੰਦਿਆਂ ਨੂੰ ਥੋੜਾ ਜਿਹਾ ਜਿਹੜਾ ਉਹਨਾਂ ਦਾ ਮਾਨ ਸਤਿਕਾਰ ਬਣਦਾ ਸੀਗਾ ਉਹ ਘੱਟ ਦਿੱਤਾ ਜਾ ਰਿਹਾ ਹੈ। ਮਤਲਬ ਸਰਕਾਰ ਨੂੰ ਇੱਧਰ ਖਾਸ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਅੱਜ ਮਾਨ ਸਾਹਿਬ ਆਉਣਗੇ, ਕੋਈ ਨਾ ਕੋਈ ਉਹਨਾਂ ਦੇ ਨਾਂ ਦੇ ਪਿੰਡ ਦੇ ਵਾਸਤੇ ਵੀ ਕੋਈ ਨਾ ਕੋਈ ਸਹੂਲਤ ਜਾਂ ਪਿੰਡ ਵਾਸਤੇ ਮਤਲਬ ਕੋਈ ਵਧੀਆ, ਤਾਂ ਕਿ ਹੋਰ ਵੀ ਉੱਥੋਂ ਦੇ ਲੋਕਾਂ ਦੇ ਵਿੱਚ ਜਿਹੜਾ ਹੌਸਲਾ ਉਹ ਵਧੇ ਤੇ ਦੇਸ਼ ਦਾ ਨਾਂ ਰੌਸ਼ਨ ਕਰਨ। ਜ਼ਰੂਰ ਮਤਲਬ ਇਸ ਗੱਲ ਦੇ ਉੱਤੇ ਠੀਕ ਹੈ ਵੀ ਹੋ ਗਿਆ ਕੰਮ, ਹੁਣ ਥੋੜਾ ਜਿਹਾ ਲੇਟ ਹੋ ਗਿਆ।
ਜੀ
ਗੱਲ ਕਰ ਜਿਹੜਾ ਹੁਣ ਮਤਲਬ ਉਹਨਾਂ ਦੇ ਨਾਂ ਨੂੰ ਚਾਰ ਚੰਨ ਲਾਉਣ ਵਾਸਤੇ, ਕਿਉਂਕਿ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੇ ਮੁੱਖ ਮੰਤਰੀ ਨੇ ਤੇ ਆਮ ਲੋਕਾਂ ਵਾਸਤੇ ਮਤਲਬ ਬਹੁਤ ਕੁਝ ਕਰ ਰਹੇ ਨੇ। ਮੈਨੂੰ ਪੂਰਨ ਵਿਸ਼ਵਾਸ ਹੈ ਵੀ ਫੌਜਾ ਸਿੰਘ ਦੇ ਨਾਂ ਦੇ ਉੱਤੇ ਕੋਈ ਚੰਗੀ ਸੰਸਥਾ ਬਣੇ।
ਕਿਉਂਕਿ ਡਾਕਟਰ ਸਾਹਿਬ, ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ, ਸਿੱਧੂ ਮੂਸੇਵਾਲਾ ਦਾ ਬੁੱਤ ਬਣਾਇਆ ਗਿਆ, ਵਧੀਆ ਗੱਲ ਹੈ, ਭਗਵੰਤ ਮਾਨ ਜੀ ਨੇ, ਸਰਕਾਰ ਨੇ ਅੱਡੇ ਬਹੁਤ ਸਪੋਰਟ ਕੀਤੀ, ਉਹਨਾਂ ਨੇ ਨਾਮ ਵੀ ਰੋਸ਼ਨ ਕੀਤਾ ਮੂਸੇਵਾਲੇ ਨੇ, ਅਸੀਂ ਇਹ ਨਹੀਂ ਕਹਿੰਦੇ, ਤੇ ਫੌਜਾ ਸਿੰਘ ਦਾ ਨਾਮ ਇਸ ਤੋਂ ਪਹਿਲਾਂ ਸੁਰਖੀਆਂ ਵਿੱਚ ਕਦੇ ਬਹੁਤ ਘੱਟ ਲੋਕ ਜਾਣਦੇ ਸੀ, ਜਾਣਦੇ ਸੀ ਪੁਰਾਣੇ ਬੰਦੇ ਜਾਣਦੇ ਸੀ, ਤੁਹਾਡੇ ਮੇਰੇ ਵਰਗੇ, ਨਵੀਂ ਜਨਰੇਸ਼ਨ ਨਹੀਂ ਜਾਣਦੀ ਸੀ। ਜੇਕਰ ਉਹਨਾਂ ਦੇ ਲਈ ਵੀ ਕੁਝ ਅਜਿਹਾ ਕੀਤਾ ਜਾ ਸਕੇ ਤਾਂ ਜਿਹੜੇ ਨਵੇਂ-ਨਵੇਂ ਹੋਰ ਸਪੋਰਟਸਮੈਨ ਹੈ ਉਹ ਫੌਜਾ ਸਿੰਘ ਨੂੰ ਦੇਖ ਕੇ, ਕਿਉਂਕਿ ਬਹੁਤ ਗਰੀਬ ਘਰ ਤੋਂ ਉੱਪਰ ਉੱਠ ਕੇ ਆਏ ਸੀ ਇਹ, ਤਾਂ ਉਹਨਾਂ ਨੂੰ ਦੇਖ ਕੇ ਹੋਰ ਗਰੀਬ ਘਰਾਂ ਦੇ ਮੁੰਡੇ ਕੁੜੀਆਂ ਜਿਹੜੇ ਅੱਜ ਕੱਲ੍ਹ ਨਸ਼ਿਆਂ 'ਚ ਪੈ ਚੁੱਕੇ ਨੇ, ਉਹ ਬਾਹਰ ਆਣਗੇ ਤੇ ਫੌਜਾ ਸਿੰਘ ਦੇ ਨਕਸ਼ੇ ਕਦਮਾਂ ਚੱਲਣ ਦੀ ਕੋਸ਼ਿਸ਼ ਕਰਨਗੇ।
ਦੇਖੋ ਜੀ, ਇਹ ਤਾਂ ਗੱਲ ਹੈਗੀ ਹੈ ਜਿਹੜੇ ਫੌਜਾ ਸਿੰਘ ਹੋਰਾਂ ਦੇ ਪਾਏ ਹੋਏ ਪੂਰਨੇ, ਕਿਉਂਕਿ ਉਹ ਨਸ਼ਾ ਰਹਿਤ ਜ਼ਿੰਦਗੀ ਉਹਨਾਂ ਨੇ ਗੁਜ਼ਾਰੀ ਹੈ। ਉਹਨਾਂ ਨੇ ਮਤਲਬ ਕੋਈ ਕਦੇ ਜ਼ਿਆਦੇ ਤੜਕੇ ਵਾਲੀ ਸਬਜ਼ੀ ਵੀ ਨਹੀਂ ਖਾਧੀ ਹੈਗੀ।
ਜੀ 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 ਜੀ
ਮਤਲਬ ਇਹ ਚੀਜ਼ਾਂ ਦਾ ਤਾਂ ਸਪੈਸ਼ਲ ਆਪਾਂ ਨੂੰ ਸੰਦੇਸ਼ ਦਿੰਦੇ ਨੇ। ਜਾਂ ਸਾਡੇ ਲੋਕ ਗੱਲ ਕਰ, ਜਿਹੜੀ ਅੱਜ ਕੱਲ੍ਹ ਦੀ ਪਨੀਰੀ ਹੈ, ਇਹਦੇ ਵਿੱਚ ਨਸ਼ਾਵਾਦ ਦਾ ਯੁੱਗ ਜ਼ਿਆਦੇ ਆ ਗਿਆ।
ਜੀ।
ਇੱਧਰਲੇ ਦੇਸ਼ ਦਾ ਨਸ਼ਾ ਉੱਧਰ ਲਿਜਾ ਕੇ ਵੇਚਣਾ, ਉੱਧਰਲੇ ਦੇਸ਼ ਦਾ ਨਸ਼ਾ ਇੱਧਰ ਲਿਆ ਕੇ ਵੇਚਣਾ, ਤੇ ਗੈਂਗਸਟਰਵਾਦ ਦੇ ਵਿੱਚ ਇੱਕ ਦੂਜੇ ਖਿਡਾਰੀਆਂ ਨੂੰ ਮਰਨਾ ਤੇ ਮਰਵਾਉਣਾ, ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਖੇਡਾਂ ਦੇ ਵਿੱਚ ਅੱਜ ਕੱਲ੍ਹ ਮਾਡਰਨ ਕੁਰੀਤੀਆਂ ਸ਼ਾਮਲ ਹੋ ਗਈਆਂ, ਇਹ ਪਹਿਲਾਂ ਨਹੀਂ ਹੁੰਦੀਆਂ ਸੀ। ਇਸ ਕਰਕੇ ਅਸੀਂ ਮਤਲਬ ਇਹ ਗੱਲ ਕਰਦੇ ਹਾਂ ਵੀ ਜਿਹੜੀਆਂ ਫੌਜਾ ਸਿੰਘ ਵਰਗੇ ਹੋਰਾਂ ਦੀਆਂ ਖੇਡਾਂ ਨੇ, ਉਹਨਾਂ ਨੂੰ ਹੀ ਪ੍ਰਫੁੱਲਤ ਕੀਤਾ ਜਾਵੇ। ਉਹੀ ਥਿਉਰੀ ਦੇ ਮੁਤਾਬਕ ਜਿਹੜਾ ਇਹਨਾਂ ਦੇ ਵਿੱਚ ਆ ਗਲਤ ਪ੍ਰਚਲਨ ਪੈਦਾ ਹੋ ਗਿਆ, ਇਹ ਰੋਕਣਾ ਚਾਹੀਦਾ।
ਚਲੋ ਡਾਕਟਰ ਸਾਹਿਬ, ਹੁਣ ਆਪਾਂ ਚੰਡੀਗੜ੍ਹ ਵੱਲ ਆਉਂਦੇ ਹਾਂ। ਫੌਜਾ ਸਿੰਘ ਦੀ ਅਪਡੇਟ ਮੇਰੇ ਕੋਲ ਪੰਜ ਚਾਰ ਮਿੰਟ 'ਚ ਮੇਰੇ ਸਹਿਯੋਗੀ ਮੈਨੂੰ ਵਿਜੇ ਦੇ ਦੇਣਗੇ ਕੀ ਆ ਰਹੀ ਹੈ। ਆਪਾਂ ਹੁਣ ਚੱਲਦੇ ਹਾਂ ਸਿੱਧਾ ਚੰਡੀਗੜ੍ਹ, ਜਿੱਥੇ ਕਿ ਹਜੇ ਵੀ ਭੰਨ ਤੋੜ ਹੋ ਰਹੀ ਹੈ, ਪੀਲਾ ਪੰਜਾ ਹੁਣ ਵੀ ਚੱਲ ਰਿਹਾ ਹੈ। ਡਾਕਟਰ ਸਾਹਿਬ, ਚਲੋ ਮੈਂ ਮੰਨਦਾ ਵੀ ਨਜਾਇਜ਼ ਉਸਾਰੀਆਂ ਸੀਗੀਆਂ, ਕੋਰਟ 'ਚੋਂ ਕੇਸ ਹਾਰ ਚੁੱਕੇ ਸੀ, ਅਸੀਂ ਮੰਨਦੇ ਹਾਂ ਵੀ ਉਹ ਜਗ੍ਹਾ ਦੱਬ ਕੇ ਬੈਠੇ ਸੀ, ਉਹ ਪਿਛਲੇ ਤੀਹ ਸਾਲ ਤੋਂ ਮਾਰਕੀਟ ਬਣੀ ਹੋਈ ਹੈ ਔਰ ਚੰਡੀਗੜ੍ਹ ਦੇ ਤਗੜੇ ਤਗੜੇ ਘਰਾਣਿਆਂ ਦੇ ਲੋਕ ਉਹਨਾਂ ਕੋਲ ਫਰਨੀਚਰ ਲੈਣ ਜਾਂਦੇ ਸੀ, ਇਹ ਵੀ ਗੱਲ ਸਾਹਮਣੇ ਹੈ। ਪਰ ਇੱਕ ਗੱਲ ਬੜੀ ਹੈਰਾਨਗੀ ਸਾਹਮਣੇ ਆਈ, ਜਦੋਂ ਅੱਜ ਤੋੜ ਰਹੇ ਸੀ ਉਹ ਜਿਹੜੇ ਅਧਿਕਾਰੀ ਤੜਵਾ ਰਹੇ ਸੀ, ਪੁਲਿਸ ਵੀ ਖੜੀ ਸੀ, ਦੁਕਾਨਦਾਰਾਂ ਨੇ ਕੋਈ ਵਿਰੋਧ ਨਹੀਂ ਕੀਤਾ। ਕੁਝ ਦੁਕਾਨਦਾਰ ਮੈਂ ਦੇਖਿਆ ਕਿ ਆਪਣੇ ਵੀਡੀਓ ਬਣਾ ਰਹੇ ਸੀ ਉਹ, ਤਾਂ ਜਦੋਂ ਉਹਨਾਂ ਦੇ ਮੋਬਾਈਲ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਅਧਿਕਾਰੀਆਂ ਨੂੰ ਸਵਾਲ ਕੀਤਾ, ਉਸ ਦੁਕਾਨਦਾਰਾਂ ਦੇ ਅਧਿਕਾਰੀਆਂ ਨੇ ਕਿਹਾ ਵੀ ਤੁਸੀਂ ਵੀਡੀਓ ਨਹੀਂ ਬਣਾਓ, ਤਾਂ ਦੁਕਾਨਦਾਰਾਂ ਨੇ ਕਿਹਾ ਅਸੀਂ ਵਿਰੋਧ ਨਹੀਂ ਕਰ ਰਹੇ ਜਨਾਬ, ਅਸੀਂ ਤਾਂ ਬਣਾ ਰਹੇ ਹਾਂ ਵੀ ਅਸੀਂ ਉਰੇ ਤੀਹ ਸਾਲ ਪੈਂਤੀ ਸਾਲ ਤੋਂ ਇਹ ਸਾਡਾ ਪਰਿਵਾਰ ਹੈ, ਅਸੀਂ ਇੱਥੇ ਦੇ ਆਪਣੇ ਪਰਿਵਾਰ ਪਾਲੇ ਨੇ, ਸਾਡੇ ਯਾਨੀ ਖੁਸ਼ੀ ਦੇ ਆਖਰੀ ਪਲ ਜਿਹੜੇ ਉਹ ਢਹਿ ਰਹੇ ਨੇ, ਸਾਨੂੰ ਇਹ ਤਾਂ ਕੈਪਚਰ ਕਰ ਲੈਣ ਦਿਓ। ਉਹ ਤਸਵੀਰਾਂ ਵੀ ਨਹੀਂ ਲੈਣ ਦਿੱਤੀਆਂ ਗਈਆਂ ਉਹਨਾਂ ਨੂੰ।
ਦੇਖੋ ਜੀ, ਗੱਲ ਇਹ ਹੈ ਵੀ ਪੈਂਤੀ ਚਾਲੀ ਸਾਲ ਦੇ ਕਬਜ਼ੇ ਦਾ ਨਜਾਇਜ਼ ਸੀਗੇ, ਇਹ ਤਾਂ ਗੱਲ ਮੰਨਣੀ ਪੈਣੀ ਹੈ।
ਜੀ ਜੀ ਜੀ
ਸੋਲਾਂ ਏਕੜ ਜ਼ਮੀਨ ਹੈ ਜਿਹੜੀ ਉਹਨਾਂ ਨੇ ਉਹ ਦੱਬ ਰੱਖੀ ਸੀ। ਹੁਣ ਉਹ ਮਤਲਬ ਸਰਕਾਰ ਨੇ ਜਿਹੜਾ ਕੀਤਾ, ਕਿਉਂਕਿ ਕਾਫੀ ਦੇਰ ਹੋ ਗਈ ਜੇ ਉਹਨਾਂ ਨੂੰ ਅਲਟੀਮੇਟਮ ਦਿੰਦਿਆਂ ਨੂੰ, ਉਹਨਾਂ ਨੂੰ ਨੋਟਿਸ ਦਿੰਦਿਆਂ ਨੂੰ, ਉਹਨਾਂ ਨੇ ਮਤਲਬ ਇਸ ਤੇ ਕੋਈ ਖਾਸ ਗੌਰ ਨਹੀਂ ਕੀਤੀ, ਜਿਹਦੇ ਕਰਕੇ ਲਾਸਟ ਤੇ ਗਵਰਨਮੈਂਟ ਨੂੰ ਇੱਕ ਸਟੈਪ ਚੱਕਣਾ ਪਿਆ। ਅੱਜ ਵੀ ਉਹਨਾਂ ਨੂੰ ਇੱਕ ਘੰਟੇ ਦਾ ਜਿਹੜਾ ਸਮਾਂ ਹੈਗਾ ਉਹ ਦਿੱਤਾ ਹੈਗਾ ਸਮਾਨ ਚੱਕਣ ਵਾਸਤੇ। ਕਾਫੀ ਦੁਕਾਨਦਾਰਾਂ ਦਾ ਸਮਾਨ ਦੁਕਾਨਾਂ ਦੇ ਅੰਦਰ ਹੈਗਾ ਹੈਗਾ। ਗੱਲ ਕਰ ਵੀ ਜਦੋਂ ਥੋੜਾ ਬਹੁਤਾ ਕਈ ਵਾਰੀ ਸਪੈਂਸੀ ਥੋੜੀ ਜਿਹੀ ਇਕੱਠੀ ਹੋ ਜਾਂਦੀ ਹੈ, ਉਹ ਮਤਲਬ ਫਿਰ ਸਰਕਾਰ ਦੇ ਜਿਹੜੇ ਹੁਕਮ ਨੇ ਉਹ ਮੰਨਦੇ ਨਹੀਂ ਹੁੰਦੇ। ਇਸ ਕਰਕੇ ਸਰਕਾਰ ਇਹਨਾਂ ਨੂੰ ਪਹਿਲਾਂ ਕਾਫੀ ਦੇਰ ਤੋਂ ਕਹਿ ਰਹੀ ਸੀ ਕਿ ਵੀ ਤੁਸੀਂ ਭਾਈ ਇਹਨੂੰ ਖਾਲੀ ਕਰ ਦਿਓ, ਤੁਸੀਂ ਖਾਲੀ ਕਰ ਦਿਓ।
ਸਰਕਾਰ ਨੂੰ ਮਤਲਬ ਇਹ ਬੇਨਤੀਆਂ ਇਹਨਾਂ ਨੇ ਤਾਂ ਕਰਨੀਆਂ ਸੀ ਵੀ ਸਾਨੂੰ ਹੋਰ ਜਗ੍ਹਾ ਦੇ ਉੱਤੇ ਦੇ ਦਿਓ। ਹੁਣ ਬੰਦੇ ਕਹੀ ਜਾਂਦੇ ਆ ਵੀ ਸਾਨੂੰ ਪੇਮੈਂਟ ਸਾਥੋਂ ਲੈ ਲਓ, ਸਾਡਾ ਜਿਹੜਾ ਸਮਾਨ ਹੈ ਉਹ ਸਾਨੂੰ ਚੱਕਣ ਦੇ ਦਿਓ ਤੇ ਅਸੀਂ ਕਿਤੇ ਹੋਰ ਧਰ ਦਿਓ, ਉੱਥੇ ਵਾਸਤੇ ਸਾਨੂੰ ਕੋਈ ਕਲੋਨੀ ਕੱਟ ਦਿਓ ਜਾਂ ਜ਼ਮੀਨ, ਉਹ ਸਾਰਾ ਕੁਝ ਹੋ ਜਾਊਗਾ। ਥੋੜਾ ਜਿਹਾ ਹਲੇ ਜਲਦਬਾਜ਼ੀ ਦੇ ਵਿੱਚ ਹੈ। ਡੀਸੀ ਸਾਹਿਬ ਉੱਥੇ ਹਾਜ਼ਰ ਨੇ, ਤਿੰਨ ਐਸਡੀਐਮ ਉੱਥੇ ਹਾਜ਼ਰ ਨੇ, ਘੱਟ ਤੋਂ ਘੱਟ ਦੋ ਹਜ਼ਾਰ ਬੰਦਾ ਜਿਹੜਾ ਸਿਕਿਉਰਿਟੀ ਦਾ ਉਹ ਉੱਥੇ ਹਾਜ਼ਰ ਹੈ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉੱਥੇ ਹਾਜ਼ਰ ਨੇ, ਸਿਹਤ ਮਹਿਕਮਾ ਉੱਥੇ ਹਾਜ਼ਰ ਹੈ, ਹੋਰ ਕਾਫੀ ਕੁਛ ਹੈ। ਮਤਲਬ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਜਿਹੜੀ ਘਟਨਾ ਹੈ ਉਹ ਨਾ ਵਾਪਰੇ, ਤੇ ਇਸ ਕਰਕੇ ਮਤਲਬ ਸਾਰਾ ਕੰਮ ਹੈ ਜਿਹੜਾ ਸ਼ਾਂਤੀਪੂਰਵਕ ਚੱਲ ਰਿਹਾ। ਠੀਕ ਹੈ ਵੀ ਮੂਵੀਆਂ ਵਗੈਰਾ ਬਣੀ ਜਾਂਦੀਆਂ ਨੇ, ਬਣਾਈ ਵੀ ਜਾਂਦੇ ਨੇ, ਹੁਣ ਕੱਲੇ ਕੱਲੇ ਦੀ ਮੂਵੀ, ਫਿਰ ਉਹ ਮੂਵੀ ਵਾਲੇ ਮਤਲਬ ਵਿੱਚ ਕਈ ਵਾਰੀ ਮੂਵੀ ਦੇ ਧਿਆਨ ਦੇ ਵਿੱਚ ਕੋਈ ਅਗਲਾ ਕੋਈ ਜੇਸੀਬੀ ਮਸ਼ੀਨ ਦੇ ਥੱਲੇ ਆ ਜੇ ਜਾਂ ਕੋਈ ਹੋਰ ਕਾਰਵਾਈ ਕਰਦੇ ਤੇ ਮਤਲਬ ਇਸ ਤਰ੍ਹਾਂ ਦਾ, ਫਿਰ ਇਹਨਾਂ ਚੀਜ਼ਾਂ ਨੂੰ ਰੋਕ ਕੇ ਉਹਦੇ ਵੱਲ ਜਾਣ ਨਹੀਂ ਦਿੱਤਾ ਜਾ ਰਿਹਾ। ਜਦੋਂ ਮਤਲਬ ਸਾਰਾ ਕੰਮ ਸਾਫ਼ ਹੋ ਗਿਆ ਤਾਂ ਇਹਨਾਂ ਦਾ ਸਮਾਨ ਹੈ ਜਿਹੜਾ, ਸਰਕਾਰ ਦੀ ਇੱਕ ਪੂਰੀ ਫੁੱਲ ਕੋਸ਼ਿਸ਼ ਹੈ ਵੀ ਉਹਨਾਂ ਦਾ ਸਮਾਨ ਦਾ ਨੁਕਸਾਨ ਨਾ ਹੋਵੇ।
ਜੀ
ਗੱਲ ਕਰ ਉਹਨਾਂ ਨੂੰ ਥੋੜਾ ਜਿਹਾ ਸਰਕਾਰ ਨੂੰ ਇਸ ਗੱਲ ਦਾ ਮਲਾਲ ਜ਼ਰੂਰ ਹੈ ਵੀ ਜਦੋਂ ਅਸੀਂ ਵਾਰੀ-ਵਾਰੀ ਉਹਨਾਂ ਨੂੰ ਟਾਈਮ ਦਿੱਤਾ ਹੈਗਾ ਤਾਂ ਉਹਨਾਂ ਨੇ ਸਮਾਨ ਆਪਦਾ ਉਠਾਇਆ ਕਿਉਂ ਨਹੀਂ।
ਜੀ ਇਹ ਇਹ ਗੱਲ ਤਾਂ ਸਹਿਮਤ ਆ ਮੈਂ ਤੁਹਾਡੀ ਨਾਲ ਵੀ ਹਾਂ, ਸਰਕਾਰ ਨੇ ਉਹਨੂੰ ਬਹੁਤ ਟਾਈਮ ਦਿੱਤਾ, ਸਰਕਾਰ ਨੇ ਅੱਜ ਵੀ ਉਹਨੂੰ ਘੰਟੇ ਟਾਈਮ ਦਿੱਤਾ ਸੀ ਸਮਾਨ ਚੱਕਣ ਦੇ ਲਈ। ਪਰ ਡਾਕਟਰ ਸਾਹਿਬ ਗੱਲ ਇਹ ਹੈ ਨਾ ਕਿ ਚਲੋ ਇਹ ਤਾਂ ਦੇਖੋ ਲਾਅ ਐਂਡ ਆਰਡਰ ਦੀ ਸਥਿਤੀ ਉੱਥੇ ਲੋਕਾਂ ਨੇ ਬਰਕਰਾਰ ਰੱਖੀ, ਦੁਕਾਨਦਾਰਾਂ ਨੇ ਕੋਈ ਬਹਿਸਬਾਜ਼ੀ ਨਹੀਂ ਕੀਤੀ, ਉਹ ਤੋੜ-ਫੋੜ ਹੋ ਰਹੀ ਹੈ, ਚਾਹੇ ਪੁਲਿਸ ਬਲ ਦਾ ਡਰ ਕਹਿ ਲਓ, ਕੁਝ ਵੀ ਕਹਿ ਲਓ। ਪਰ ਜੇਕਰ ਦੇਖਿਆ ਜਾਏ ਤਾਂ ਪੰਜਾਬ ਦਾ, ਡਾਕਟਰ ਸਾਹਿਬ ਧਿਆਨ ਰੱਖਣਾ, ਇਹ ਗੱਲ ਧਿਆਨ ਨਾਲ ਸੁਣਨਾ, ਪੰਜਾਬ ਦਾ ਕੋਈ ਮੈਨੂੰ ਇੱਕ ਜ਼ਿਲ੍ਹਾ ਦੱਸ ਦਿਓ ਜਿੱਥੇ ਨਜਾਇਜ਼ ਉਸਾਰੀਆਂ ਨਹੀਂ ਹੈਗੀਆਂ। ਤੁਹਾਡਾ ਸ਼ਹਿਰ ਦਾ ਦੱਸ ਦਿਓ ਕੋਈ ਨਜਾਇਜ਼ ਉਸਾਰੀ ਨਹੀਂ ਹੈਗੀ ਜਾਂ ਮੇਰੇ 'ਚ ਨਹੀਂ ਹੈ।
ਦੇਖੋ ਜੀ, ਨਜਾਇਜ਼ ਉਸਾਰੀਆਂ ਦਾ ਸਾਰੇ ਪੰਜਾਬ ਦੇ ਵਿੱਚ ਹੀ ਹੈ, ਸਾਰੇ ਪੰਜਾਬ ਦੇ ਵਿੱਚ ਹੈਗਾ।
ਹਾਂ
ਜਿੱਥੋਂ ਹੁਣ ਸਾਰਿਆਂ ਨੂੰ ਸੰਦੇਸ਼ ਜਾਊਗਾ ਇਸ ਗੱਲ ਦਾ। ਪਹਿਲੀਆਂ ਸਰਕਾਰਾਂ ਕੀ ਕਰਦੀਆਂ ਸੀਗੀਆਂ, ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਨੇ ਉਹਨਾਂ ਦੇ ਨਾਲ ਗਿੱਟ-ਮਿੱਟ ਕਰਕੇ ਉਹਨਾਂ ਨੂੰ ਤੋਂ ਦੋ ਰੁਪਏ ਲੈ ਕੇ ਕੁਛ ਜਿਹੜੇ ਵੱਡੇ ਅਫਸਰ ਹੁੰਦੇ ਸੀ ਉਹ ਲੈ ਲੈਂਦੇ ਸੀਗੇ, ਪਾਣੀ 'ਚ ਮਧਾਣੀ ਪਾ ਕੇ ਗੱਲ ਤੁਰੀ ਜਾਂਦੀ ਸੀ। ਗੱਲ ਕਰ ਹੁਣ ਜਿਹੜਾ ਇਸ ਤਰ੍ਹਾਂ ਦਾ ਸਿਸਟਮ ਆ ਗਿਆ, ਇਹਦੇ ਵਿੱਚ ਨਜਾਇਜ਼ ਕਬਜ਼ੇ ਛੱਡਣੇ ਪੈਣਗੇ। ਲੋਕਾਂ ਨੇ ਮਤਲਬ ਪੂਰੀਆਂ ਬਿਲਡਿੰਗਾਂ ਬਣਾਈਆਂ ਹੋਈਆਂ ਨੇ, ਜਿਹੜੀਆਂ ਮਤਲਬ ਗਲੀਆਂ ਵੀ ਤੰਗ ਨੇ, ਸੜਕਾਂ ਵੀ ਤੰਗ ਹੋ ਗਈਆਂ।
ਜੀ
ਸਾਡੇ ਮਾਨਸਾ ਕਾਫੀ ਜਗ੍ਹਾ ਹੈਗੀਆਂ ਨੇ ਜਿਹੜੀਆਂ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਕੱਲੇ ਚੰਡੀਗੜ੍ਹ ਦੇ ਇਹ ਤਰਵੰਜਾ ਚੁਰੰਜਾ ਸੈਕਟਰ ਵੱਲ ਹੀ ਧਿਆਨ ਨਾ ਦਿੱਤਾ, ਸਾਰੇ ਪੰਜਾਬ ਦੇ ਵਿੱਚ ਆਲ ਓਵਰ ਇੰਡੀਆ ਨਜਾਇਜ਼ ਕਬਜ਼ੇ ਨੇ, ਇਹਨਾਂ ਨੂੰ ਛਡਾਏ ਜਾਣ ਤਾਂ ਕਿ ਲੋਕਾਂ ਦਾ ਰਸਤਾ ਹੈ ਜਿਹੜਾ ਉਹ ਸੌਖਾ ਹੋ ਜੇ, ਲੰਘ ਸਕਣ, ਪਾਰਕਿੰਗ ਕਰ ਸਕਦਾ ਹੋਵੇ ਮਾੜਾ ਮੋਟਾ। ਜਦੋਂ ਨਜਾਇਜ਼ ਕਬਜ਼ਾ ਕਰ ਲੈਂਦਾ ਬੰਦਾ, ਉਹ ਫਿਰ ਉੱਥੇ ਬਿਲਡਿੰਗ ਬਣਾ ਲੈਂਦਾ, ਫਿਰ ਨਾਲ ਹੋਰ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ, ਜਿਹਦੇ ਨਾਲ ਮਤਲਬ ਐਕਸੀਡੈਂਟ ਜਾਂ ਹੋਣ ਦੇ ਚਾਂਸ ਰਹਿੰਦੇ ਨੇ, ਲੜਾਈਆਂ ਝਗੜੇ ਹੋਣ ਦੇ ਚਾਂਸ ਰਹਿੰਦੇ ਨੇ, ਤੇ ਕਈ ਵਾਰੀ ਤਾਂ ਕਾਫੀ ਗੱਲ ਵੱਧ ਵੀ ਜਾਂਦੀ ਹੈ।
ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਬਿਆਨ ਆਇਆ, ਅਪਡੇਟ ਆਈ ਹੈ ਮੇਰੇ ਕੋਲ ਵੀ ਭਗਵੰਤ ਮਾਨ ਦੀ ਸਰਕਾਰ ਅਦਾਲਤਾਂ ਦੇ ਜੱਜਾਂ ਨੂੰ ਡਰਾ ਧਮਕਾ ਕੇ ਅਜਿਹੇ ਫੈਸਲੇ ਕਰਵਾ ਰਹੀ ਹੈ ਜੋ ਲੋਕਾਂ ਦੇ ਖਿਲਾਫ ਨੇ, ਚਾਹੇ ਉਹ ਮਜੀਠੀਆ ਸਾਹਿਬ ਹੋਣ, ਚਾਹੇ ਅੱਜ ਦੁਕਾਨਦਾਰਾਂ ਦੀ ਗੱਲ ਕੀਤੀ ਜਾਏ, ਤਾਂ ਇਹ ਕਹਿ ਰਹੇ ਨੇ ਵੀ ਅਦਾਲਤਾਂ ਵੀ ਭਗਵੰਤ ਮਾਨ ਸਾਹਿਬ ਦੇ ਕਹਿਣ ਤੇ ਚੱਲ ਰਹੀਆਂ ਨੇ।
ਨਹੀਂ ਸਰ, ਇਹ ਗੱਲ ਗਲਤ ਹੈ, ਵਿਰੋਧੀਆਂ ਵੱਲੋਂ ਇੰਨੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ। ਜੁਡੀਸ਼ਰੀ ਤਾਂ ਸਾਡੀ ਮਾਨਯੋਗ ਹੁੰਦੀ ਹੈ ਤੇ ਉਹਨਾਂ ਦੇ ਉੱਤੇ ਕੋਈ ਪ੍ਰੈਸ਼ਰ ਨਹੀਂ ਪੈਂਦਾ ਹੁੰਦਾ। ਮਤਲਬ ਗੱਲ ਇਹ ਹੈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਡਾ ਦੇਸ਼ ਹੈ ਜਿਹੜਾ ਸੰਵਿਧਾਨ ਦੇ ਥਰੂ ਚੱਲਦਾ ਹੈਗਾ। ਸੰਵਿਧਾਨ ਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਪਾਵਰਾਂ ਨੇ ਜੁਡੀਸ਼ਰੀ ਨੂੰ ਨੇ।
ਡਾਕਟਰ ਸਾਹਿਬ, ਦੱਸਿਆ ਜਾ ਰਿਹਾ ਹੈ ਦੋ ਵਜੇ ਸੁਖਬੀਰ ਸਿੰਘ ਬਾਦਲ ਮਿਲਣ ਜਾਣਗੇ ਪੀੜਤ ਦੁਕਾਨਦਾਰਾਂ ਨੂੰ।
ਦੇਖੋ ਜੀ, ਜਾਣ ਦਾ ਤਾਂ ਹੱਕ ਹੈ, ਚਲੋ ਕੋਈ ਮਰਜ਼ੀ ਵਗ ਜੇ। ਗੱਲ ਇਹ ਹੈ ਵੀ ਜਾਇਜ਼ ਨੂੰ ਜਾਇਜ਼ ਤੇ ਨਜਾਇਜ਼ ਨੂੰ ਨਜਾਇਜ਼ ਕਹਿਣ, ਇਹਦੇ ਵਿੱਚ ਰਾਜਨੀਤਿਕ ਲਾਹਾ ਜਿਹੜਾ ਉਹ ਲੈਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਕੱਲ ਨੂੰ ਫਿਰ ਮਤਲਬ ਜੇ ਅੱਜ ਨਜਾਇਜ਼ ਕਬਜ਼ੇ ਵਾਲਿਆਂ ਦਾ ਆਪਾਂ ਸਾਥ ਦੇਵਾਂਗੇ ਤਾਂ ਕੱਲ ਨੂੰ ਦੂਸਰੇ ਹੋਰ ਨਜਾਇਜ਼ ਕਬਜ਼ੇ ਕਿਵੇਂ ਮਤਲਬ ਛਡਾ ਸਕਦੇ ਆ।
ਜੀ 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 ਹਟਾਏ ਜਾਣਗੇ।
ਸਾਰੇ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਚਾਹੀਦਾ ਜਾਣ, ਜ਼ਰੂਰ ਚਾਹਣ, ਉਹਨਾਂ ਨੂੰ ਹੌਸਲਾ ਦੇਣ, ਉਹਨਾਂ ਵਾਸਤੇ ਕੋਈ ਮਿਲ ਬੈਠ ਕੇ ਹੋਰ ਜਗ੍ਹਾ ਦਾ ਇੰਤਜ਼ਾਮ ਕਰਨ, ਉਹਨਾਂ ਤੋਂ ਪੈਸੇ ਭਰਵਾ ਕੇ ਦੁਕਾਨਾਂ ਅਲਾਟ ਕੀਤੀਆਂ ਜਾ ਸਕਦੀਆਂ ਨੇ। ਗੱਲ ਕਰ ਜੇ ਉਂਗਲ ਲਾ ਕੇ ਮਤਲਬ ਉਹਨਾਂ ਨੂੰ ਭੜਕਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਭੜਕਾਉਣ ਨਾਲ ਦੇਸ਼ ਦੇ ਜਿਹੜੇ ਹਾਲਾਤ ਨੇ ਉਹ ਖਰਾਬ ਹੋ ਜਾਂਦੇ ਨੇ, ਫਿਰ ਮਤਲਬ ਜ਼ਿੰਮੇਵਾਰੀ ਸਰਕਾਰ ਦੀ ਦਿੰਦੇ ਨੇ। ਸਰਕਾਰ ਇਹਦੇ ਵਿੱਚ ਕੀ ਕਰ ਸਕਦੀ ਹੈ ਜਦੋਂ ਕੋਰਟਾਂ ਦੇ ਹੁਕਮ ਹੁੰਦੇ ਨੇ? ਮਤਲਬ ਲੋਕਾਂ ਨੂੰ ਭੜਕਾਉਣ ਤੋਂ ਬਿਨਾਂ ਲੋਕਾਂ ਦੇ ਅਸਲੀ ਮੁੱਦੇ ਨੇ ਜਿਹੜੇ ਉਹਨਾਂ ਦੇ ਉੱਤੇ ਸਿਆਸਤ ਕਰਨੀ ਚਾਹੀਦੀ ਹੈ, ਜਿਵੇਂ ਸੀਵਰੇਜ ਦੇ ਪਾਣੀ ਨੇ, ਆਵਾਰਾ ਪਸ਼ੂ ਨੇ, ਉੱਚੀ ਆਵਾਜ਼ ਦੇ ਵਿੱਚ ਲਾਊਡ ਸਪੀਕਰ ਨੇ, ਹੋਰ ਕਾਫੀ ਮੁੱਦੇ ਨੇ ਜਿਹੜੇ ਮਹਿੰਗਾਈ ਹੈ, ਸਬਜ਼ੀਆਂ ਨੇ, ਮਤਲਬ ਇਹਨਾਂ ਦੇ ਉੱਤੇ ਸਿਆਸਤ ਕਰਨੀ ਚਾਹੀਦੀ ਹੈ।
ਜੀ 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 ਜੀ
ਇਹ ਨਹੀਂ ਵੀ ਇੱਕ ਦੁਖੀ ਬੰਦੇ ਦੇ ਹੱਲ ਹੋ ਸਕਣ।
ਕਿਉਂਕਿ ਡਾਕਟਰ ਸਾਹਿਬ ਦੇਖੋ, ਅਸੀਂ ਮੰਨਦੇ ਹਾਂ ਵੀ ਤੁਸੀਂ ਸਹੀ ਕਿਹਾ ਵੀ ਪੰਜਾਬ ਦੇ ਹੋਰ ਮੁੱਦੇ ਬੜੇ ਵੱਡੇ ਹੈਗੇ ਨੇ ਜਿਹੜੇ ਕੰਮ ਹੋਣੇ ਦਾ। ਬਰਸਾਤਾਂ ਦਾ ਸੀਜ਼ਨ ਚੱਲ ਰਿਹਾ, ਹਾਂ ਮੰਨਦਾ ਅੱਜ ਇੱਕ ਦੋ ਦਿਨ ਤੋਂ ਬਰਸਾਤ ਘੱਟ ਪਈ ਹੈ, ਕਈ ਜ਼ਿਲ੍ਹਿਆਂ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਸੀਵਰੇਜ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਆਪਾਂ ਪਹਿਲਾਂ ਵੀ ਲਗਾਤਾਰ ਪੰਦਰਾਂ ਦਿਨ ਤੋਂ ਗੱਲਬਾਤ ਕਰ ਰਹੇ ਹਾਂ ਕਿ ਨਗਰ ਨਿਗਮ ਜਾਂ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਪਰ ਡਾਕਟਰ ਸਾਹਿਬ ਸਾਰੇ ਸ਼ਹਿਰ ਤੋਂ ਇਹ ਖਬਰਾਂ ਆ ਰਹੀਆਂ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀਵਰੇਜ ਦਾ, ਅਧਿਕਾਰ ਤਾਂ ਜਾਗ ਹੀ ਨਹੀਂ ਰਹੇ। ਹੁਣ ਅਸੀਂ ਕਿਹਨੂੰ ਮੰਤਰੀ ਨੂੰ ਕਹੀਏ, ਸੰਤਰੀ ਨੂੰ ਕਹੀਏ, ਕਿਹਨੂੰ ਜਾ ਕੇ ਦਰਖਾਸਤ ਦਈਏ ਕਿ ਸਾਡੇ ਇਹ ਘਰਾਂ 'ਚ ਪਾਣੀ ਵੜ ਰਿਹਾ ਬੰਦ ਹੋਵੇ? ਕਿਉਂਕਿ ਕਹਿੰਦੇ ਕੰਮ ਹੀ ਨਹੀਂ ਕਰ ਰਹੇ ਅਧਿਕਾਰੀ, ਜਦੋਂ ਉੱਪਰ ਅਧਿਕਾਰੀ ਕੰਮ ਨਹੀਂ ਕਰ ਰਹੇ ਤੇ ਨਿਚਲੇ ਤਾਂ ਕਰਦੇ ਹੀ ਨਹੀਂਗੇ।
ਦੇਖੋ ਜੀ, ਕੀ ਹੈ ਨਾ, ਜਿਹੜੀਆਂ ਛੋਟੇ ਸਫਾਈ ਸੇਵਕ ਹੁੰਦੇ ਨੇ, ਇਹਨਾਂ ਦੀਆਂ ਯੂਨੀਅਨਾਂ ਬੜੀਆਂ ਸਟਰੋਂਗ ਨੇ। ਮਤਲਬ ਜੇ ਕੋਈ ਅਫਸਰ ਮਾੜਾ ਮੋਟਾ ਕਰਦਾ ਤਾਂ ਮੁਰਦਾਬਾਦ ਜਿੰਦਾਬਾਦ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਕਈ ਰਾਜਨੀਤਿਕ ਪਾਰਟੀਆਂ ਦੇ ਲੋਕ ਨੇ ਜਿਹੜੇ ਹੋਰ ਕਿਸੇ ਵੀ ਤਰ੍ਹਾਂ ਨਹੀਂ, ਉਹ ਬਸ ਸਿਆਸਤ ਆਪਣੀ ਮੁਰਦਾਬਾਦ ਜਿੰਦਾਬਾਦ ਵਾਲਿਆਂ ਦੇ ਪੱਖ ਦੇ ਵਿੱਚ, ਚਾਹੇ ਉਹ ਜਾਇਜ਼ ਕਰਦੇ ਹੋਣ ਚਾਹੇ ਨਜਾਇਜ਼ ਕਰਦੇ ਹੋਣ, ਸਿਆਸਤ ਚਮਕਾਉਣ ਲੱਗ ਜਾਂਦੇ ਨੇ। ਫਿਰ ਸਫਾਈ ਕਿਵੇਂ ਹੋਊ? ਕੋਈ ਸਾਡੇ ਲੋਕਾਂ ਦਾ ਵੀ ਫਰਜ਼ ਬਣਦਾ, ਅਸੀਂ ਪਲਾਸਟਿਕ ਦਾ ਲਿਫਾਫੇ ਨੇ ਜਿਹੜੇ ਉਹਨਾਂ ਨੂੰ ਘੱਟ ਵਰਤੀਏ, ਸੀਵਰੇਜ ਦੇ ਵਿੱਚ ਨਾ ਸਿੱਟੀਏ, ਗਲੀਆਂ ਨਾਲੀਆਂ ਦੇ ਵਿੱਚ ਅਸੀਂ ਸਿੱਟ ਦਿੰਦੇ ਹਾਂ, ਜਿਹੜਾ ਸਾਡਾ ਕਬਾੜ ਹੈ ਮਤਲਬ ਉਹ ਸਿੱਟ ਦਿੰਦੇ ਆਂਗੇ।
ਜੀ
ਇਸ ਕਰਕੇ ਫਿਰ ਉਹ ਸੀਵਰੇਜ ਦੀਆਂ ਨਾਲ ਅਸੀਂ ਪਾਈਪਾਂ ਦੇ ਵਿੱਚ ਫਸ ਜਾਂਦਾ, ਫਿਰ ਸੀਵਰੇਜ ਗਾਹਾਂ ਨਹੀਂ ਤੁਰਦਾ। ਫਿਰ ਅਸੀਂ ਦੋਸ਼ ਮਤਲਬ ਸਰਕਾਰ ਨੂੰ ਦਿੰਦੇ ਹਾਂ। ਸਰਕਾਰ ਇਹਦੇ ਸਰਕਾਰ ਤਾਂ ਆਪਾਂ ਨੂੰ ਪ੍ਰਚਾਰ ਕਰ ਸਕਦੀ ਹੈ, ਸਰਕਾਰ ਆਪਾਂ ਨੂੰ ਕਹਿ ਸਕਦੀ ਹੈ ਵੀ ਤੁਸੀਂ ਭਾਈ ਡਰਮ ਲਾਓ, ਡਰਮ ਜਿਹੜਾ ਇਸ ਤਰ੍ਹਾਂ ਦਾ ਕੂੜਾ ਕਰਕਟ ਹੈ ਪਲਾਸਟਿਕ ਵਾਲਾ ਇਹਨੂੰ ਡਰਮਾਂ ਦੇ ਵਿੱਚ ਪਾਓ। ਹਾਂ, ਸਫਾਈ ਸੇਵਕ ਲੋਕ ਨੇ ਜਿਹੜੇ, ਉਹਨਾਂ ਦੀਆਂ ਡਿਊਟੀਆਂ ਸਖਤ ਲਾਈਆਂ ਜਾਣ ਤਾਂ ਕਿ ਮਤਲਬ ਲੋਕਾਂ ਨੂੰ ਜਿਹੜਾ ਸਫਾਈ ਵਾਲਾ ਸਿਸਟਮ ਹੈ ਉਹ ਵਧੀਆ ਹੋਵੇ, ਕਿਉਂਕਿ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਸਫਾਈ ਖਾਸ ਧਿਆਨ ਮੰਗਦੀ ਹੁੰਦੀ ਹੈ।
ਜੀ
ਪਾਈਪਾਂ ਨਾਲੀਆਂ ਬੰਦ ਹੋ ਜਾਂਦੀਆਂ ਨੇ, ਮੱਛਰ ਪਨਪਦਾ, ਹੋਰ ਕੀ ਜੀਵ ਜੰਤੂ ਹੋ ਜਾਂਦੇ ਨੇ, ਜਿਹਦੇ ਨਾਲ ਮਤਲਬ ਕਾਫੀ ਕੋਈ ਬਿਮਾਰੀ ਫੈਲਣ ਦਾ ਵੀ ਡਰ ਰਹਿੰਦਾ, ਜਿਵੇਂ ਚੇਚਕ ਵਗੈਰਾ ਆ ਗਈ, ਮਲੇਰੀਆ ਆ ਗਿਆ, ਡੇਂਗੂ ਆ ਗਿਆ, ਚਿਕਨਗੁਨੀਆ ਆ ਗਿਆ, ਕਾਫੀ ਬਿਮਾਰੀਆਂ ਨੇ ਉਹ ਫੈਲਦੀਆਂ ਨੇ।
ਜੀ ਜੀ ਜੀ
ਸਾਡਾ ਲੋਕਾਂ ਦਾ ਵੀ ਫਰਜ਼ ਬਣਦਾ ਕਿ ਅਸੀਂ ਅਧਿਕਾਰੀਆਂ ਦਾ ਸਾਥ ਦੇ ਕੇ, ਕਰਮਚਾਰੀਆਂ ਦਾ ਸਾਥ ਦੇ ਕੇ ਗੰਦ ਨਾ ਪਾਈਏ, ਇਹ ਤੇ ਸੜਕਾਂ ਤੋੜਨ ਤੋਂ ਗੁਰੇਜ਼ ਕਰੀਏ, ਗਲਤ ਪਾਰਕਿੰਗ ਨਾ ਕਰੀਏ, ਇਹ ਫਾਲਤੂ ਕੁੱਤੇ ਰੱਖੇ ਹੋਏ ਨੇ ਜਿਹੜੇ ਅਸੀਂ ਉਹਨਾਂ ਦੀਆਂ ਪੋਟੀਆਂ ਵੀ ਨਾ ਕਰਵਾਈਏ, ਫਾਲਤੂ ਢੱਠੇ ਰੱਖੇ ਫਿਰਦੇ ਨੇ, ਮਤਲਬ ਅਵਾਰਾ ਜਿਹੜਾ ਸਿਸਟਮ ਹੈ ਇਹ ਤੋਂ ਸਾਨੂੰ ਕਾਫੀ ਸਬਕ ਸਿੱਖਣਾ ਚਾਹੀਦਾ ਤਾਂ ਕਿ ਗੰਦ ਨਾ ਪਵੇ ਤੇ ਬਿਮਾਰੀਆਂ ਨਾ ਫੈਲਣ ਤੇ ਸੀਵਰੇਜ ਸਿਸਟਮ ਵੀ ਜਿਹੜਾ ਸੁਚਾਰੂ ਤਰੀਕੇ ਨਾਲ ਕੰਮ ਕਰੇ।
ਜੀ ਜੀ ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਜਿਵੇਂ ਕਿ ਸਰਕਾਰ ਨੇ ਭਿਖਾਰੀਆਂ ਤੇ ਇੱਕ ਕਾਨੂੰਨ ਲਿਆਂਦਾ ਹੈ, ਕਈ ਪਰਚੇ ਵੀ ਦਰਜ ਹੋਏ ਨੇ, ਅੰਮ੍ਰਿਤਸਰ, ਲੁਧਿਆਣਾ, ਕਈ ਜਗ੍ਹਾ ਦੇ ਪਰਚੇ ਦਰਜ ਹੋ ਚੁੱਕੇ ਨੇ। ਇਸ ਤਰ੍ਹਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਰਮਚਾਰੀ ਕੰਮ ਨਹੀਂ ਕਰਦੇ, ਸਖਤ ਕਾਨੂੰਨ ਬਣੇ ਹੈ, ਕੋਈ ਵੀ ਹੈ, ਚਾਹੇ ਵੱਡਾ ਅਧਿਕਾਰੀ ਹੈ ਚਾਹੇ ਨਿਚਲਾ ਅਧਿਕਾਰੀ ਹੈ, ਜੇ ਉਹਨਾਂ ਤੇ ਕੋਈ ਸਖਤ ਕਾਰਵਾਈਆਂ ਹੋਣ, ਜਿਵੇਂ ਕਿ ਪਹਿਲਾਂ ਪਟਵਾਰੀਆਂ ਤੇ ਕਾਨੂੰਗੋਆਂ ਤੇ ਕੀਤੀਆਂ ਸੀ ਭਗਵੰਤ ਮਾਨ ਸਾਹਿਬ ਨੇ, ਐਵੇਂ ਦੀਆਂ ਇੱਕ ਦੋ ਕਾਰਵਾਈਆਂ ਕਰਨ ਤਾਂ ਹੋ ਸਕਦਾ ਕਿ ਸਾਡਾ ਸਿਸਟਮ ਥੋੜਾ ਚੇਂਜ ਆਏ, ਕਿਉਂਕਿ ਦੇਖੋ ਡੇਢ ਸਾਲ ਹੈਗਾ ਸਰਕਾਰ ਦੇ ਵਿੱਚ, ਕੁਝ ਹੁਣ ਕਰਕੇ ਦਿਖਾਉਣਾ ਪਏਗਾ ਸਰਕਾਰ ਨੂੰ।
ਹਾਂਜੀ, ਸਰਕਾਰ ਮਤਲਬ ਦੇਖੋ ਜਿਹੜੇ ਸਫਾਈ ਸੇਵਕ ਨੇ ਇਹ ਸਖਤੀ ਨਾਲ ਨਹੀਂ ਕੰਮ ਕਰਦੇ, ਇਹਨਾਂ ਨੂੰ ਪਿਆਰ ਨਾਲ ਕਰਾਉਣਾ ਪਊਗਾ।
ਜੀ ਜੀ
ਸਾਡੇ ਐਮਐਲਏ ਨੇ, ਸਾਡੇ ਬਲਾਕ ਪ੍ਰਧਾਨ ਨੇ, ਸਾਡੇ ਹੋਰ ਮਤਲਬ ਪਲੈਨਿੰਗ ਬੋਰਡਾਂ ਦੇ ਚੇਅਰਮੈਨ ਨੇ, ਹੋਰ ਨੇ, ਜਿਹੜੀ ਉਸ ਵੱਡੀ ਲੀਡਰਸ਼ਿਪ ਹੈ ਉਹਨਾਂ ਦੇ ਨਾਲ ਲੈ ਕੇ ਨਾਲ ਤੁਰੇ ਤਾਂ ਉਹਨਾਂ ਤੋਂ ਕੰਮ ਕਰਵਾਵੇ ਪਿਆਰ ਨਾਲ ਤਾਂ ਕੰਮ ਇਹ ਹੋ ਜਾਊਗਾ। ਸਖਤਾ ਹਰ ਇੱਕ ਥਾਂ ਸਖਤਾਈ ਕੰਮ ਨਹੀਂ ਕਰਦੀ ਹੁੰਦੀ, ਬਹੁਤ ਕੰਮ ਨੇ ਜਿਹੜੇ ਪਿਆਰ ਨਾਲ ਕਰਵਾ ਕੇ ਮਤਲਬ ਸਿਰੇ ਚੜਾਏ ਜਾ ਸਕਦੇ ਨੇ। ਸਖਤਾਈ ਨਾਲ ਤਾਂ ਕੋਈ ਕੇਸ ਹੋ ਗਿਆ, ਕੋਈ ਪਰਚਾ ਦਰਜ ਕਰਤਾ ਜੀ, ਤਰੀਕਾਂ ਪੈਣ ਲੱਗ ਗਈਆਂ, ਮਤਲਬ ਜਿਹੜੇ ਅੱਜ ਮੌਕੇ ਤੇ at the time at the spot ਚਾਹੀਦੀ ਹੈ ਸਫਾਈ, ਉੱਥੇ ਜੇ ਆਪਾਂ ਤਰੀਕਾਂ ਪੈਣ ਵਾਲਾ ਤਰੀਕਾ ਮੁੱਲ ਲੈ ਲਈਏ ਉਹ ਵੀ ਕੋਈ ਬਹੁਤਾ ਕਾਰਗਰ ਸਿੱਧ ਨਹੀਂ ਹੁੰਦਾ। ਮਿੱਠਤ ਨਾਲ, ਪਿਆਰ ਨਾਲ ਸਾਰਿਆਂ ਲੋਕਾਂ ਨੂੰ, ਸਾਰੇ ਦਫ਼ਤਰਾਂ ਨੂੰ ਬਾਬੂ ਮਤਲਬ ਬਾਹਰ ਕੱਢ ਕੇ, ਬਾਬੂ ਲੋਕ ਵੀ ਏਸੀਆਂ ਚੋਂ ਬਾਹਰ ਨਿਕਲ ਕੇ ਗਰਾਊਂਡ ਜ਼ੀਰੋ ਤੇ ਆ ਕੇ ਸਫਾਈ ਵੱਲ ਖਾਸ ਧਿਆਨ ਦੇਣ, ਜਿਹਦੇ ਨਾਲ ਸਾਡੀ ਸੀਵਰੇਜ ਸਿਸਟਮ, ਬਿਮਾਰੀਆਂ, ਸਿਹਤ ਕਾਫੀ ਕੁਝ ਠੀਕ ਹੋ ਸਕਦਾ ਹੈ। ਮਤਲਬ ਨਾਲ ਜਿਹੜੇ ਸਿੱਟਣ ਵਾਲੇ ਨੇ ਉਹਨਾਂ ਨੂੰ ਰੋਕਿਆ ਜਾਵੇ ਤੇ ਨਾਲ ਮਤਲਬ ਜਿਹੜਾ ਡਰਮ ਸਿਸਟਮ ਹੈ ਉਹ ਸ਼ੁਰੂ ਕੀਤਾ ਜਾਵੇ ਤਾਂ ਕਿ ਲੋਕ ਡਰਮਾਂ ਦੇ ਵਿੱਚ ਮਾੜਾ ਮੋਟਾ ਜਿਹੜਾ ਸੁੱਕਾ ਕੂੜਾ ਤੇ ਗਿੱਲਾ ਕੂੜਾ ਉਹ ਡਰਮਾਂ ਦੇ ਵਿੱਚ ਪਾਇਆ ਜਾ ਸਕੇ। ਇਸ ਤਰ੍ਹਾਂ ਦੀਆਂ ਵਿਉਂਤਬੰਦੀਆਂ ਕਰਨੀਆਂ ਚਾਹੀਦੀਆਂ।
ਡਾਕਟਰ ਸਾਹਿਬ, ਮੇਰੇ ਕੋਲ ਇੱਕ ਮੈਸੇਜ ਆ ਗਿਆ ਤੁਹਾਡੇ ਲਈ, ਮੈਸੇਜ ਆ ਗਿਆ। ਕੱਲ ਆਪਾਂ ਲਾਈਵ ਕਰ ਰਹੇ ਸੀ ਅਨਮੋਲ ਗਗਨ ਮਾਨ ਦਾ, ਤਾਂ ਮੇਰੀ ਉਸ ਤੋਂ ਬਾਅਦ ਸ਼ਰਮਾ ਜੀ ਨਾਲ ਗੱਲ ਵੀ ਹੋਈ ਸੀ। ਲਾਈਵ ਤੋਂ ਬਾਅਦ ਤੁਹਾਡਾ ਫੋਨ ਕੱਟ ਗਿਆ ਸੀ, ਲਾਈਵ ਦੇ ਦੌਰਾਨ ਹੀ ਗੱਲ ਹੋਈ ਹੈ ਔਰ ਰਿਕਾਰਡਿੰਗ ਵੀ ਹੋਇਆ ਲਾਈਵ। ਤਾਂ ਸ਼ਰਮਾ ਜੀ ਨੇ ਇਹ ਗੱਲ ਕਹੀ ਸੀ ਵੀ ਡਾਕਟਰ ਸਾਹਿਬ ਤਾਂ ਅਨਮੋਲ ਗਗਨ ਜੀ ਮੈਡਮ ਜੀ ਬਾਰੇ ਬੋਲਦੇ ਹੀ ਨਹੀਂ। ਔਰ ਜੋ ਹੁਣ ਮੈਂ ਅਨਮੋਲ ਗਗਨ ਜੀ ਬਾਰੇ ਤੁਹਾਨੂੰ ਦੱਸਾਂਗਾ, ਤੂੰ ਤੁਹਾਨੂੰ ਸ਼ਾਇਦ ਚੰਗਾ ਵੀ ਲੱਗੇ ਸੁਣਨਾ, ਪਰ ਮੈਂ ਤੁਹਾਡੇ ਤੋਂ ਜਵਾਬ ਜ਼ਰੂਰ ਚਾਹਾਂਗਾ, ਕਿਉਂਕਿ ਆਪਣਾ ਕੰਮ ਹੈ ਨਿਡਰ ਨਿਰਪੱਖ ਸੱਚ ਦਿਖਾਣਾ। ਤੁਹਾਨੂੰ ਦੱਸ ਦੇਣਾ ਕਿ ਅਨਮੋਲ ਗਗਨ ਮਾਨ ਤੇ ਕੁਲਦੀਪ ਅਟਵਾਲ ਜੀ ਹੈ, ਆਪਾਂ ਖਬਰ ਨਸ਼ਰ ਵੀ ਕਰ ਚੁੱਕੇ ਹਾਂ, ਤੁਹਾਡਾ ਪਹਿਲਾਂ ਲਾਈਵ ਚਲਾ ਚੁੱਕੇ ਹਾਂ। ਉਹਨਾਂ ਨੇ ਅਨਮੋਲ ਗਗਨ ਮਾਨ ਨੂੰ ਤਿੱਖੇ ਸਵਾਲ ਕਰਤੇ ਨੇ ਵੀ ਤੁਹਾਡਾ ਅਸਤੀਫਾ ਦੇਣਾ ਬਣਦਾ ਹੀ ਸੀ, ਤੁਸੀਂ ਪਹਿਲੇ ਦੇ ਦਿੰਦੇ, ਕਿਉਂਕਿ ਤੁਸੀਂ ਹੱਦ ਤੋਂ ਜ਼ਿਆਦਾ ਕਰਪਸ਼ਨ ਕਰ ਚੁੱਕੇ ਹੋ, ਤੁਸੀਂ ਖਰੜ ਦਾ ਅੱਧਾ ਵਿਕਾਸ ਆਪਣੇ ਯਾਨੀ ਪਰਿਵਾਰ ਦੇ ਜੀਆਂ ਦੇ ਉੱਪਰ ਕਰ ਚੁੱਕੇ ਹੋ। ਕੀ ਇਹ ਗੱਲ ਸੱਚ ਹੈ? ਤੁਹਾਨੂੰ ਤਾਂ ਲੱਗ ਰਹੀ ਹੈ?
ਦੇਖੋ ਜੀ, ਇਹ ਤਾਂ ਫਿਰ ਜੇ ਹੁਣ ਕੋਈ ਦੇਖੋ ਮਾਨ ਸਰਕਾਰ ਦੇ ਵਿੱਚ ਕਰਪਸ਼ਨ ਦੇ ਉੱਤੇ ਜ਼ੀਰੋ ਟੋਲਰੈਂਸ ਹੈ।
ਜੀ ਜੀ।
ਜੇ ਕਿਸੇ ਕੋਲੇ ਕੋਈ ਕਰਪਸ਼ਨ ਹੈ ਤਾਂ ਮਾਨ ਸਾਹਿਬ ਦੇ ਧਿਆਨ ਚ ਲਿਆਓ। ਹੈਲਪਲਾਈਨ ਨੰਬਰ ਜਿਹੜੇ ਨੇ ਉਹ ਇਸ਼ੂ ਕੀਤੇ ਹੋਏ ਨੇ, ਵੱਡੇ ਅਫਸਰ ਨੇ ਇਹਨਾਂ ਦੇ ਇੱਥੇ ਚੰਡੀਗੜ੍ਹ ਚੰਡੀਗੜ੍ਹ ਮੋਹਾਲੀ ਇੱਥੇ ਤਾਂ ਇਹ ਸਾਰੀ ਲੀਡਰਸ਼ਿਪ ਰਹਿੰਦੀ ਹੈਗੀ, ਮੁੱਖ ਮੰਤਰੀ ਸਾਹਿਬ ਇੱਥੇ ਰਹਿੰਦੇ ਨੇ, ਇਹਨਾਂ ਦੇ ਧਿਆਨ ਦੇ ਵਿੱਚ ਗੱਲ ਲਿਆਉਣ, ਕਿਉਂਕਿ ਬਰਾਬਰ ਦੇ ਲੋਕ ਨੇ ਵੀ ਮਤਲਬ ਕਿਸੇ ਨੂੰ ਬਦਨਾਮ ਕਰਨ ਦੀ ਜਿਹੜੀ ਕੋਈ ਪਾਲਿਸੀ ਹੈ ਇਹ ਨਾ ਕੀਤੀ ਜਾਵੇ, ਇਹ ਹਕੀਕਤ ਹੈ।
ਨਹੀਂ ਨਹੀਂ, ਆਪਾਂ ਬਦਨਾਮ ਨਹੀਂ ਕਰ ਰਹੇ, ਬਦਨਾਮ ਨਹੀਂ ਕਰ ਰਹੇ ਆਪਾਂ ਤਾਂ। ਦੇਖੋ ਮੈਂ ਇਹ ਕਹਿੰਦਾ, ਦੇਖੋ ਅਨਮੋਲ ਗਗਨ ਮਾਨ ਜੀ ਨੇ ਅਸਤੀਫਾ ਦੇਣਾ ਹੀ, ਕੋਈ ਪਾਰਟੀ ਸੌ ਗੱਲਾਂ ਹੁੰਦੀ ਹੈ ਘਰ ਦੇ ਵਿੱਚ, ਤਾਂ ਉਹ ਸ਼੍ਰੀ ਆਪਣਾ ਭਗਵੰਤ ਮਾਨ ਜੀ ਨੂੰ ਮਿਲ ਸਕਦੇ। ਭਗਵੰਤ ਮਾਨ ਜੀ ਬਹੁਤ ਵਧੀਆ ਸੀਐਮ ਨੇ, ਅਸੀਂ ਨਹੀਂ ਕਹਿੰਦੇ, ਉਹਨਾਂ ਨਾਲ ਗੱਲਬਾਤ ਕਰਦੇ, ਇੱਕਦਮ ਇਕੱਲੇ ਡਿਸੀਜਨ ਲੈ ਲੈਣਾ। ਇਹ ਗੱਲ ਅਮਿਤ ਕੱਲ ਪਾਰਟੀ ਦੇ ਪ੍ਰਵਕਤਾ ਨੇ ਵੀ ਉਠਾਈ ਹੈ ਤੇ ਮੈਂ ਤੁਹਾਨੂੰ ਦੱਸਾਂ ਅਰੋੜਾ ਜੀ ਵੀ ਇਸ ਤੇ ਬਹੁਤ ਯਾਨੀ ਕਿ ਖਿਲਾਫ ਹੋਏ ਨੇ ਕਿ ਮੈਡਮ ਤੁਸੀਂ ਸਿੱਧਾ ਅਰਵਿੰਦ ਕੇਜਰੀਵਾਲ ਨੂੰ ਪਹੁੰਚ ਕਰ ਰਹੇ ਹੋ, ਤੁਸੀਂ ਸਿਰਫ ਭਗਵੰਤ ਮਾਨ ਨੂੰ ਕੁਝ ਸਮਝਦੇ ਨਹੀਂ, ਸਾਨੂੰ ਕੁਝ ਸਮਝਦੇ ਨਹੀਂ, ਵੀ ਤੁਸੀਂ ਇਕੱਲੇ ਹੀ ਆਪਣਾ ਅਸਤੀਫਾ ਦੇ ਰਹੇ ਹੋ। ਹਾਲਾਂਕਿ ਭਗਵੰਤ ਮਾਨ ਜੀ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਅਸਤੀਫਾ ਜਿਹੜਾ ਹੈ ਉਹ ਸੰਧਵਾਂ ਸਾਹਿਬ ਕੋਲ ਇਹਨਾਂ ਨੇ ਗੱਲਬਾਤ ਹੋਈ ਹੈ, ਪਰ ਅਸੀਂ ਹਜੇ ਵੀ ਮੈਡਮ ਨੂੰ ਚਾਂਸ ਦੇਵਾਂਗੇ।
ਹਾਂਜੀ, ਦੇਖੋ ਜਿਹੜਾ ਮਤਲਬ ਆਮ ਆਦਮੀ ਪਾਰਟੀ ਦਾ ਇਹ ਸਾਰਾ ਪਰਿਵਾਰ ਹੈ, ਇਹ ਕਈ ਵਾਰੀ ਇਹਦੇ ਵਿੱਚ ਮਨ ਮੁਟਾਵ ਹੋ ਜਾਂਦੇ ਨੇ, ਇਹਨੂੰ ਬੈਠ ਕੇ ਮਿਲ ਬੈਠ ਕੇ ਨਜਿੱਠ ਲੈਣਗੇ, ਕਿਉਂਕਿ ਵਿਰੋਧੀ ਧਿਰਾਂ ਮਤਲਬ ਨਹੀਂ ਚਾਹੁੰਦੀਆਂ ਹੁੰਦੀਆਂ ਵੀ ਇੰਨੇ ਬੰਦੇ ਇੰਨੀ ਸ਼ਕਤੀਸ਼ਾਲੀ ਸਰਕਾਰ ਇਕੱਠੀ ਰਹੇ।
ਜੀ ਜੀ
ਕਿਉਂਕਿ ਮੈਂ ਸੂਤਰਾਂ ਤੋਂ ਸੁਣਨ ਚ ਆਇਆ ਵੀ ਮਤਲਬ ਦਿੱਲੀ ਤੱਕ ਦੀਆਂ ਲਾਈਵ ਗੱਲਾਂ ਕਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਵਿਰੋਧੀ ਪਾਰਟੀਆਂ ਵੱਲੋਂ, ਜਿਵੇਂ ਕਾਂਗਰਸ ਵੱਲੋਂ ਸ਼੍ਰੀ ਰਾਹੁਲ ਗਾਂਧੀ ਜੀ ਤੱਕ ਵੀ ਗੱਲਾਂ ਕਰਵਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ।
ਜੀ ਜੀ
ਦੇਖੋ ਮਤਲਬ ਇਹ ਇੱਕ ਆਮ ਆਦਮੀ ਪਾਰਟੀ ਜਿਹੜੀ ਲੋਕਾਂ ਚੋਂ ਨਿਕਲੀ ਹੋਈ ਪਾਰਟੀ ਹੈ, ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਹੈ, ਆਮ ਲੋਕਾਂ ਵਾਸਤੇ ਹੀ ਇਹਨਾਂ ਇਹ ਕੰਮ ਕਰਨਾ ਹੈ, ਮਤਲਬ ਵੱਡੇ ਲੋਕਾਂ ਦੇ ਵਾਸਤੇ ਤਾਂ ਉਹ ਵੱਡੀਆਂ ਪਾਰਟੀਆਂ ਹੈਗੀਆਂ ਨੇ। ਇਹਨੂੰ ਮਤਲਬ ਜਿਹੜਾ ਅਸਤੀਫਾ ਉਹ ਵਾਪਸ ਲੈ ਕੇ ਲੋਕਾਂ ਦੀ ਸੇਵਾ ਦੇ ਵਿੱਚ ਜੁਟ ਜਾਣਾ ਚਾਹੀਦਾ। ਲੋਕਾਂ ਦੇ ਨਾਲ ਇਹ ਇੱਕ ਕਿਸਮ ਦਾ ਨਾ ਵਿਸ਼ਵਾਸਘਾਤ ਵਾਲੀ ਗੱਲ ਹੁੰਦੀ ਹੈ, ਜਦੋਂ ਆਪਾਂ ਵਿਚਾਲੇ ਜਾ ਕੇ ਅਸਤੀਫਾ ਦੇ ਦਈਏ ਤੇ ਲੋਕਾਂ ਦਾ ਕੀ ਕਸੂਰ ਹੈ?
ਜੀ ਜੀ ਜੀ
ਲੋਕਾਂ ਨੇ ਤਾਂ ਮਤਲਬ ਇਹਨਾਂ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਵੋਟਾਂ ਪਾਤੀਆਂ। ਹੁਣ ਮਤਲਬ ਲੋਕਾਂ ਦਾ ਜਿਹੜਾ ਡੂਢ ਸਾਲ ਰਹਿ ਗਿਆ ਇਹਨਾਂ ਦਾ ਤਨੋ ਮਨੋ ਸੇਵਾ ਕਰਕੇ ਲੋਕਾਂ ਤੋਂ ਬਹਿ ਜਾ ਬਹਿ ਜਾ ਕਰਵਾਉਣੀ ਚਾਹੀਦੀ ਹੈ, ਆਪਦਾ ਜਸ ਕੱਢਣਾ ਚਾਹੀਦਾ। ਕਦੇ ਕਦੇ ਇਹੋ ਜਿਹੇ ਸਮੇਂ ਮਿਲਦੇ ਹੁੰਦੇ ਨੇ ਲੋਕਾਂ ਦੀ ਸੇਵਾ ਕਰਨ ਦੇ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਜੇ ਨਾਰਾਜ਼ਗੀ ਹੈ ਕਿਸੇ ਨਾਲ, ਨਾਰਾਜ਼ਗੀ ਆਪਦੀ ਉਹ ਮਨ ਦੇ ਵਿੱਚ ਰੱਖੋ, ਉਹਨੂੰ ਦੂਰ ਕਰੋ, ਉਹਨੂੰ ਹਾਈ ਕਮਾਂਡ ਦੇ ਧਿਆਨ ਚ ਲਿਆਓ, ਮਤਲਬ ਮਿਲ ਬੈਠ ਕੇ ਉਹ ਕਰੋ। ਜਿੱਥੇ ਕੋਈ ਗਲਤੀ ਹੈ ਉਹ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਗੱਲ ਇਹ ਹੈ ਵੀ ਡੇਢ ਲੱਖ ਲੋਕਾਂ ਦਾ ਕੋਈ ਕਸੂਰ ਨਹੀਂ ਜਿਨ੍ਹਾਂ ਦੀ ਨੁਮਾਇੰਦਗੀ ਮੈਡਮ ਇਹ ਸਾਡੀ ਲੜਕੀ ਹੈ, ਮਤਲਬ ਗਗਨ ਮਾਨ ਇਹ ਕਰਦੀ ਹੈਗੀ ਆ ਉੱਥੇ ਨੁਮਾਇੰਦਗੀ, ਉਹਨੂੰ ਨੁਮਾਇੰਦਗੀ ਕਰਦੀ ਰਹਿਣਾ ਚਾਹੀਦਾ ਤਾਂ ਕਿ ਲੋਕ ਆਪਦੇ ਆਪ ਨੂੰ ਉਹ ਠੱਗਿਆ ਠੱਗਿਆ ਜਾਂ ਮਹਿਸੂਸ ਨਾ ਕਰਨ।
ਹਾਂ, ਕਿਉਂਕਿ ਕਿਉਂਕਿ ਭਗਵੰਤ ਮਾਨ ਜੀ ਬਹੁਤ ਘੱਟ ਸਟੈਂਡ ਲੈਂਦੇ ਆ। ਉਹਨਾਂ ਨੇ ਇਹ ਗੱਲ ਜਿਹੜੀ ਕਹੀ ਹੈ ਕਿ ਮੈਂ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਮੈਂ ਉਹਨਾਂ ਦਾ ਅਸਤੀਫਾ ਨਹੀਂ ਮੰਨਦਾ। ਤੇ ਹੋ ਸਕਦਾ ਹੈ ਕਹਿੰਦੇ ਵੀ ਅਸੀਂ ਉਹਨੂੰ ਪਾਰਟੀ ਵਾਪਸ ਲੈ ਕੇ ਆਈਏ, ਤਾਂ ਇਹਦਾ ਮਤਲਬ ਕੋਈ ਨਾ ਕੋਈ ਗੱਲਬਾਤ ਚੱਲ ਰਹੀ ਹੈ ਭਗਵੰਤ ਮਾਨ ਵੱਲੋਂ ਕਹਿ ਲਈਏ ਚਾਹੇ ਆਪ ਪਾਰਟੀ ਵੱਲੋਂ ਕਹਿ ਲਈਏ, ਕਿਉਂਕਿ ਕੱਲ ਅਮਨ ਅਰੋੜਾ ਦਾ ਬਿਆਨ ਆਇਆ, ਉਸ ਤੋਂ ਬਾਅਦ ਤੁਰੰਤ ਬਾਅਦ ਹੀ ਸੀਐਮ ਭਗਵੰਤ ਮਾਨ ਨੇ ਵੀ ਟਵੀਟ ਕੀਤਾ ਵੀ ਅਨਮੋਲ ਗਗਨ ਮਾਨ ਨਾਲ ਸਾਡੇ ਬਹੁਤ ਵਧੀਆ ਰਿਲੇਸ਼ਨ ਨੇ, ਕੋਈ ਉਹਨਾਂ ਵੱਲੋਂ ਜਲਦਬਾਜ਼ੀ ਫੈਸਲਾ ਦਿੱਤਾ ਗਿਆ, ਅਸੀਂ ਉਸ ਤੇ ਗੌਰ ਵਿਚਾਰ ਕਰਾਂਗੇ, ਅਸੀਂ ਮਨਜ਼ੂਰ ਨਹੀਂ ਕਰਦੇ।
ਨਹੀਂ, ਦੇਖੋ ਜੀ, ਮਤਲਬ ਜਲਦਬਾਜ਼ੀ 'ਚ ਕਈ ਵਾਰੀ ਗਲਤ ਸਟੈਪ ਚੱਕਿਆ ਜਾਂਦਾ ਹੁੰਦਾ। ਇਹ ਤਾਂ ਸੋਚ ਵਿਚਾਰ ਕਰਨੀ ਚਾਹੀਦੀ ਹੈ, ਸੋਚ ਵਿਚਾਰ ਤੋਂ ਬਾਅਦ ਹੀ ਕੋਈ ਅੰਤਮ ਫੈਸਲਾ ਜਿਹੜਾ ਉਹ ਕਰਨਾ ਚਾਹੀਦਾ, ਕਿਉਂਕਿ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਖਰਾ ਉਤਰਨਾ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਮਨੋਰਥ ਹੈਗਾ। ਆਮ ਆਦਮੀ ਪਾਰਟੀ 'ਚ ਲੋਕਾਂ ਦੀਆਂ ਸਹੂਲਤਾਂ ਵਾਸਤੇ, ਲੋਕਾਂ ਦੀਆਂ ਮੰਗਾਂ ਪੂਰੀਆਂ ਕਰਨ ਵਾਸਤੇ ਬਜਿੱਦ ਹੈ ਤੇ ਇਸ ਦੇ ਵਿੱਚ ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਕੇ ਰੋੜਾ ਨਹੀਂ ਲਾਉਣਾ ਚਾਹੀਦਾ। ਆਮ ਆਦਮੀ ਪਾਰਟੀ ਦਾ ਸਾਥ ਦੇ ਕੇ, ਆਪਣੇ ਡੇਢ ਲੱਖ ਲੋਕਾਂ ਦਾ ਸਾਥ ਦੇ ਕੇ, ਉਹਨਾਂ ਦੀਆਂ ਜੋ ਵੀ ਪ੍ਰੋਬਲਮਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਕੇ ਆਪਣਾ ਨਾਮਣਾ ਖੱਟਣਾ ਚਾਹੀਦਾ, ਨਾ ਕਿ ਅਸਤੀਫਾ ਦੇ ਕੇ। ਮਤਲਬ ਅਸੀਂ ਬੇਨਤੀ ਕਰਦੇ ਹਾਂ, ਸਾਡੀ ਲੜਕੀ, ਸਾਡੀ ਭੈਣ, ਸਾਡੀ ਬੱਚੀ, ਮਤਲਬ ਵੀ ਇਸ ਤਰ੍ਹਾਂ ਦੇ ਸਖਤ ਫੈਸਲੇ ਦੇ ਉੱਤੇ ਦੁਬਾਰਾ ਮਤਲਬ ਨਰਮਾਈ ਨਾਲ ਗੌਰ ਕਰਕੇ ਇਸ ਮਸਲੇ ਨੂੰ ਨਜਿੱਠਿਆ ਜਾਵੇ ਤੇ ਲੋਕਾਂ ਦੀ ਸੇਵਾ ਦੇ ਵਿੱਚ ਉਸੇ ਤਰ੍ਹਾਂ ਤਤਪਰ ਹੋ ਜਾਵੇ ਜਿਸ ਤਰ੍ਹਾਂ ਪਹਿਲਾਂ ਸੀ।
ਡਾਕਟਰ ਸਾਹਿਬ, ਚੰਡੀਗੜ੍ਹ ਵੱਲ ਦੁਬਾਰਾ ਰੁਖ ਕਰਦਾ, ਮੇਰੇ ਸਹਿਯੋਗੀ ਨੇ ਮੈਨੂੰ ਅਪਡੇਟ ਦਿੱਤੀ ਹੈ, ਬੀਜੇਪੀ ਨੇ ਸਮਰਥਨ ਕਰ ਦਿੱਤਾ ਉਹ ਦੁਕਾਨਦਾਰਾਂ ਦਾ ਵੀ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਅਸੀਂ ਉਹਨਾਂ ਨੂੰ ਕਿੱਥੇ ਹੋਰ ਜਗ੍ਹਾ ਦਿਵਾਉਣ 'ਚ ਪੂਰੀ ਮਦਦ ਕਰਾਂਗੇ।
ਦੇਖੋ ਜੀ, ਮਤਲਬ ਇਹ ਕਿ ਇਕੱਲੀ ਕਿ ਤਾਂ ਸਾਰੇ ਲੋਕਾਂ ਦੇ, ਕੋਈ ਕਿਸੇ ਦਾ ਵੀ ਘਰ ਜਾਂ ਕਿਸੇ ਦੀ ਵੀ ਦੁਕਾਨ ਇਸ ਤਰ੍ਹਾਂ ਹੁੰਦੀ ਹੈ, ਉਹਦੇ ਨਾਲ ਸਾਰੇ ਲੋਕਾਂ ਦੀ ਹਮਦਰਦੀ ਹੁੰਦੀ ਹੈ। ਸਾਰੇ ਲੋਕ ਮਿਲ ਬੈਠ ਕੇ ਉਹਨਾਂ ਨੂੰ ਉਰਾਂ ਪਰਾਂ ਕਿਤੇ ਨਾ ਕਿਤੇ ਜੋ ਜਗ੍ਹਾ ਹੈ ਉਹ ਜ਼ਰੂਰ ਦਿੱਤੀ ਜਾਣੀ ਚਾਹੀਦੀ ਹੈ। ਜੇ ਹੁਣ ਕਿਸੇ ਕੋਲੇ ਉਹਨਾਂ ਨੂੰ ਕੋਈ ਲੋਨ ਦੀ ਸਹੂਲਤ, ਉਹਨਾਂ ਨੂੰ ਕੋਈ ਹੋਰ ਮਤਲਬ ਇਸ ਤਰ੍ਹਾਂ ਦੀ ਪ੍ਰੈਫਰੈਂਸ ਹੈ ਜਿਹੜੀ ਦੇਣੀ ਚਾਹੀਦੀ ਹੈ ਹੋਰ ਲੋਕਾਂ ਨਾਲੋਂ।
ਡਾਕਟਰ ਸਾਹਿਬ ਅੰਤ ਕਰਦੇ ਹਾਂ, ਡਾਕਟਰ ਸਾਹਿਬ ਅੰਤ ਕਰਦੇ ਹਾਂ, ਗਰੀਬਾਂ ਦੇ ਚੱਲਿਆ ਪੀਲਾ ਪੰਜਾ, ਕੀ ਜਿਹੜੇ ਨਜਾਇਜ਼ ਹੋਰ ਤਕੜੇ ਬੰਦੇ ਪਰਿਵਾਰ ਬੈਠੇ ਨੇ ਜਿਨ੍ਹਾਂ ਪਿੱਛੇ ਸਿਆਸੀ ਤਾਕਤਾਂ ਨੇ, ਉਹਨਾਂ ਦੇ ਚੱਲੇਗਾ ਪੀਲਾ ਪੰਜਾ?
ਮਤਲਬ ਗੱਲ ਇਹ ਹੈ ਵੀ ਸਿਆਸੀ ਪਾਰਟੀਆਂ ਨੂੰ
ਉੱਥੇ ਜਾਗਣੇ ਭਗਵੰਤ ਮਾਨ ਜੀ।
ਦੇਖੋ ਜੀ, ਇਹ ਮਤਲਬ ਹਰ ਇੱਕ ਥਾਂ ਦੇ ਉੱਤੇ ਜਿੱਥੇ ਵੀ ਨਜਾਇਜ਼ ਕਬਜ਼ਾ ਹੈ, ਦੇਰ ਆਏ ਦਰੁਸਤ ਆਏ, ਥੋੜਾ ਜਿਹਾ ਲੇਟ ਹੋ, ਜਿਹੜਾ ਜ਼ੋਰ ਵਾਲਾ ਬੰਦਾ ਹੁੰਦਾ ਉਹ ਥੋੜਾ ਜਿਹਾ ਲੇਟ ਕਰ ਸਕਦਾ ਹੁੰਦਾ। ਹਾਲੇ ਡੇਢ ਸਾਲ ਪਿਆ ਸਰਕਾਰ ਦਾ, ਜਿਸ ਨੇ ਵੀ ਨਜਾਇਜ਼ ਕਬਜ਼ਾ ਕੀਤਾ ਹੋਇਆ ਉਹਦੇ ਤੇ ਪੀਲਾ ਪੰਜਾ ਜ਼ਰੂਰ ਚੱਲੂਗਾ। ਕਿਸੇ ਦੇ ਪਹਿਲਾਂ ਚੱਲ ਹਟਿਆ, ਕਿਸੇ ਦੇ ਹੁਣ ਅੱਜ ਚੱਲ ਪਿਆ, ਕਿਸੇ ਦੇ ਕੱਲ ਨੂੰ ਚੱਲੂਗਾ। ਮਤਲਬ ਇਹਦੇ ਉੱਤੇ ਜੀ ਸਰਕਾਰ ਦੀ ਜ਼ੀਰੋ ਟੋਲਰੈਂਸ ਹੈ, ਲੋਕਾਂ ਦੇ ਰਸਤੇ ਰੋਕਣ ਦੀ ਕਿਸੇ ਨੂੰ ਮਤਲਬ ਇਜਾਜ਼ਤ ਨਹੀਂ ਦਿੱਤੀ ਜਾਊਗੀ।
ਚਲੋ ਰਜਿੰਦਰ ਸਿੰਘ ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਆਪਾਂ ਇੱਕ ਮੁੱਦੇ ਗੱਲ ਸ਼ੁਰੂ ਕੀਤੀ ਸੀ, ਆਪਾਂ ਤਿੰਨ ਚਾਰ ਮੁੱਦੇ ਤੇ ਗੱਲ ਕਰ ਲਈ, ਬਹੁਤ ਵਧੀਆ ਗੱਲ ਹੈ ਤੇ ਆਪਾਂ ਨੂੰ ਵੀ ਦਰਸ਼ਕਾਂ ਦੇ ਮੈਸੇਜ ਵੀ ਆਏ, ਉਹਨਾਂ ਦੀ ਵੀ ਆਪਾਂ ਗੱਲਬਾਤ ਕੀਤੀ ਤੇ ਮੈਂ ਸਰ ਤੁਹਾਡਾ, ਤੁਸੀਂ ਸਾਨੂੰ ਸਮੇਂ ਦਿੱਤਾ, ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਗੈਰ ਜਿਹੜੀ ਜ਼ਬਰਦਸਤੀ ਦੱਬੀ ਹੋਈ ਜਗ੍ਹਾ ਸੀ, ਇਹ ਤੀਹ ਸਾਲਾਂ ਤੋਂ ਇੱਕ ਮਾਰਕੀਟ ਬਣੀ ਸੀ ਪੂਰੀ ਫਰਨੀਚਰ ਦੀ ਚੰਡੀਗੜ੍ਹ ਦੇ ਵਿੱਚ, ਸੈਕਟਰ ਤਰਵੰਜਾ ਚੁਰੰਜਾ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਕਈ ਵਾਰ ਉਹਨੂੰ ਅਲਟੀਮੇਟ ਦਿੱਤਾ ਗਿਆ ਵੀ ਤੁਸੀਂ ਜਗ੍ਹਾ ਖਾਲੀ ਕਰ ਦਿਓ। ਕੇਸ ਵੀ ਹਾਰ ਚੁੱਕੇ ਸੀ ਉਹ, ਪਰ ਉਹ ਨਹੀਂ ਹਟ ਰਹੇ ਸੀ, ਜਿਸ ਤੋਂ ਬਾਅਦ ਬੀਤੇ ਕੱਲ ਫੇਰ ਪ੍ਰਸ਼ਾਸਨ ਦੇ ਵੱਲੋਂ ਅੱਜ ਦਾ ਮੋਹਲਤ ਦਿੱਤੀ ਗਈ ਸੀ, ਕਿਉਂਕਿ ਸੰਡੇ ਸੀਗਾ। ਸਵੇਰੇ ਫਿਰ ਘੰਟਾ ਦਾ ਟਾਈਮ ਦਿੱਤਾ ਗਿਆ ਕਿ ਆਪਣਾ ਸਮਾਨ ਕੱਢ ਲਓ, ਪਰ ਕੋਈ ਦੁਕਾਨਦਾਰ ਸਮਾਨ ਨਹੀਂ ਕੱਢਿਆ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਸੌ ਸੋਲਾਂ ਦੁਕਾਨਾਂ ਤੇ ਪੀਲਾ ਪੰਜਾ ਚਲਾ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਪੀਲਾ ਪੰਜਾ ਹੁਣ ਵੀ ਚੱਲ ਰਿਹਾ, ਲਗਾਤਾਰ ਜਿਹੜੀ ਉਹ ਢਾਹ ਢਵਾਈ ਉੱਥੇ ਹੋ ਰਹੀ ਹੈ। ਤੇ ਜੇਕਰ ਗੱਲ ਕਰੀਏ ਪੀਲੇ ਪੰਜੇ ਦੀ, ਤਾਂ ਪੀਲਾ ਪੰਜਾ ਦਾ ਹੁਣ ਪੰਜਾਬ ਦੇ ਐਵੇਂ ਚੱਲਦਾ ਜਿੰਨੇ ਕਿ ਆਟੋ ਚੱਲਦੇ ਨੇ ਸੜਕਾਂ ਤੇ। ਪੀਲਾ ਪੰਜਾ ਚਾਹੇ ਨਸ਼ਾ ਤਸਕਰਾਂ ਤੇ ਕਹਿ ਲਓ, ਚਾਹੇ ਦੁਕਾਨਦਾਰਾਂ ਤੇ ਕਹਿ ਲਓ, ਚਾਹੇ ਨਜਾਇਜ਼ ਉਸਾਰੀਆਂ ਤੇ ਕਹਿ ਲਓ, ਪਰ ਤੁਹਾਨੂੰ ਦੱਸ ਦਈਏ ਕਿ ਕੀ ਇਹ ਪੀਲਾ ਪੰਜਾ ਸਿਰਫ ਗਰੀਬ ਲੋਕਾਂ ਤੇ ਚੱਲੇਗਾ ਜਾਂ ਉਹ ਬੰਦੇ ਵੀ ਆਣਗੇ ਜਿਹੜੇ ਕਿ ਸਿਆਸੀ ਆੜ ਵਿੱਚ ਸਰਕਾਰੀ ਜ਼ਮੀਨਾਂ ਦਬ ਕੇ ਬੈਠੇ ਨੇ, ਉਹਨਾਂ ਤੇ ਐਕਸ਼ਨ ਲੈ ਗਏ ਲੈਣਗੇ, ਚਾਹੇ ਸਰਕਾਰ ਹੈ ਚਾਹੇ ਅਦਾਲਤਾਂ ਨੇ। ਉਹਨਾਂ ਸਰਕਾਰਾਂ ਅਦਾਲਤਾਂ ਦਾ, ਉਹਨਾਂ ਸਿਆਸੀ ਤਕੜੇ ਪੈਸੇ ਵਾਲੇ ਬੰਦਿਆਂ ਦੇ ਕੰਨੀ ਕਿਉਂ ਨਹੀਂ ਚੱਲਦਾ ਇਹਨਾਂ ਦਾ ਕਾਨੂੰਨ? ਇਹ ਕਾਨੂੰਨ ਸਿਰਫ ਗਰੀਬ ਬੰਦਿਆਂ ਲਈ ਕਿਉਂ ਚੱਲਦਾ? ਇਹ ਵੀ ਬੜਾ ਵੱਡਾ ਇੱਕ ਕੁਐਸਚਨ ਮਾਰਕ ਹੈ, ਸਵਾਲੀਆ ਚਿੰਨ੍ਹ ਹੈ। ਅਸੀਂ ਇਹ ਸਵਾਲ ਉਠਾਉਂਦੇ ਰਹਾਂਗੇ ਉਦ ਤੱਕ ਜਦ ਤੱਕ ਉਹ ਵੱਡੇ ਵੱਡੇ ਸੌਦਾਗਰ ਸਾਹਮਣੇ ਨਹੀਂ ਥੱਲੇ ਆਉਂਦੇ। ਸੋ ਦੋਸਤੋ, ਸਾਡਾ ਅੱਜ ਦਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ ਤੇ ਮੈਂ ਜਾਂਦੇ ਜਾਂਦੇ ਇੱਕ ਵਾਰ ਜਿਹੜੇ ਸਾਡੇ ਫੌਜਾ ਸਿੰਘ ਜੀ ਨੇ ਮਰਹੂਮ, ਜਿਹੜੇ ਕਿ ਸੋਮਵਾਰ ਨੂੰ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ, ਇੱਕ ਸੜਕ ਹਾਦਸੇ ਮੌਤ ਹੋ ਗਈ ਸੀ, ਉਹਨਾਂ ਦਾ ਅੰਤਿਮ ਸੰਸਕਾਰ ਕੁਝ ਹੀ ਸਮੇਂ ਸ਼ੁਰੂ ਹੋਣ ਵਾਲਾ ਹੈ। ਸਾਰੇ ਵੱਡੇ ਵੱਡੇ ਮੰਤਰੀ ਉੱਥੇ ਪਹੁੰਚ ਚੁੱਕੇ ਨੇ, ਜਿਵੇਂ ਅਪਡੇਟ ਆ ਚੁੱਕੀ ਹੈ ਕਿ ਉਹਨਾਂ ਦਾ ਪਰਿਵਾਰ ਦੇ ਜਿਹੜੇ ਮੈਂਬਰ ਬਾਹਰ ਸੀ ਉਹ ਵੀ ਆ ਚੁੱਕੇ ਨੇ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੋ ਜਾਵੇਗਾ। ਤੇ ਆਸ ਇਹ ਵੀ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਅੱਜ ਉਹ ਕੋਈ ਉੱਥੇ ਉਹਨਾਂ ਦੇ ਪਰਿਵਾਰ ਦੇ ਲਈ ਜਾਂ ਫੌਜਾ ਸਿੰਘ ਦੇ ਯਾਦ ਦੇ ਲਈ ਕੋਈ ਉੱਥੇ ਐਲਾਨ ਕਰਨ। ਕੀ ਕੋਈ ਐਲਾਨ ਹੋਏਗਾ ਜਾਂ ਨਹੀਂ, ਜਾਂ ਇਹਨਾਂ ਨੂੰ ਮਿਲਖਾ ਸਿੰਘ ਵਾਂਗ ਦਰਜਾ ਦਿੱਤਾ ਜਾਏਗਾ ਜਾਂ ਨਹੀਂ, ਇਹ ਆਉਣਾ ਦੋਸਤੋ ਸਮਾਂ ਦੱਸੇਗਾ। ਜੋ ਵੀ ਕੁਝ ਹੋਏਗਾ ਉਹਦੀ ਸਭ ਤੋਂ ਪਹਿਲਾਂ ਤੁਹਾਨੂੰ ਅਪਡੇਟ ਦਵਾਂਗਾ Aone Punjabi Tv ਤੇ ਮੈਂ। ਤੇ ਹੁਣ ਮੈਂ ਹੁਣ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖੋ Aone Punjabi Tv ਤੇ ਬਾਕੀ ਦੀ ਚੱਲਦੀਆਂ ਖਬਰਾਂ, ਤੇ ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਮੁੱਦਾ ਲੈ ਕੇ। ਧੰਨਵਾਦ ਦੋਸਤੋ।